ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਆ, ਉਹ ਜੋ ਪਿਛਲੇ ਦਿਨੀਂ ਕੈਂਪ ਦੇ ਵਿੱਚ ਸਾਡੇ ਮਾਣਯੋਗ ਐਸਐਸਪੀ ਜਦੋਂ ਪਠਾਨਕੋਟ ਤੋਂ ਬਦਲ ਕੇ ਬਟਾਲੇ ਵਿੱਚ ਉਹਨਾਂ ਨੇ ਚਾਰਜ ਲਿਆ ਔਰ ਆਉਂਦਿਆਂ ਸਾਰ ਹੀ ਉਹਨਾਂ ਨੇ ਨਸ਼ੇ ਨੂੰ ਠੱਲ੍ਹ ਪਾਉਣ ਲਈ ਇੱਕ ਬਹੁਤ ਵੱਡਾ ਆਪਰੇਸ਼ਨ ਜਿਹੜਾ ਕੈਂਪ ਦੇ ਵਿੱਚ ਕੀਤਾ, ਜਿਸ ਵਿੱਚ ਸਾਡੇ ਮਾਣਯੋਗ ਡਿਪਟੀ ਸਾਹਿਬ, ਸਾਡੇ ਐਸਐਚਓ ਸਾਹਿਬ ਤੇ ਬਹੁਤ ਸਾਰੇ ਆਲਾ ਅਫਸਰ ਉੱਥੇ ਜਾ ਕੇ ਉਹਨਾਂ ਨੇ ਆਪਣੀ ਰੇਡ ਕੀਤੀ ਤੇ ਉਹਨਾਂ ਨੂੰ ਇਨਪੁਟ ਸੀ ਕਿ ਬਹੁਤ ਵੱਡੀ ਖੇਪ ਅੱਜ ਨਸ਼ੇ ਦੀ ਜਿਹੜੀ ਹੈ ਉੱਥੋਂ ਬਰਾਮਦ ਕਰਨੀ ਹੈ, ਔਰ ਉਹ ਆਪਣੇ ਲਾਮ ਲਸ਼ਕਰ ਦੇ ਨਾਲ ਉੱਥੇ ਸਾਰੇ ਗਏ। ਪਰ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੇ ਬਟਾਲੇ ਦੇ ਜਿਹੜੇ ਆਪਣੇ ਆਪ ਨੂੰ ਕਾਂਗਰਸ ਦੇ ਉੱਘੇ ਲੀਡਰ ਕਹਿਣ ਵਾਲੇ ਔਰ ਉੱਥੋਂ ਦਾ ਜਿਹੜਾ ਮੌਜੂਦਾ ਕੌਂਸਲਰ, ਉਹਨਾਂ ਦੀ ਵਾਈਫ ਕੌਂਸਲਰ ਆ ਰਾਜੂ ਰਾਜੂ ਨਿੱਪਲ ਜਿਨ੍ਹਾਂ ਨੂੰ ਕਿਹਾ ਜਾਂਦਾ ਆ, ਉਹਨਾਂ ਨੇ ਆ ਕੇ ਇਹ ਸਾਰੇ ਮਿਸ਼ਨ ਨੂੰ ਫੇਲ ਕੀਤਾ ਔਰ ਬਹੁਤ ਜ਼ਿਆਦਾ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਗਈ ਉੱਥੇ। ਜਿਹੜਾ ਉਹ ਕਹਿੰਦੇ ਨੇ ਕਿ ਮੈਂ ਕੋਆਪਰੇਟ ਕੀਤਾ, ਬਿਲਕੁਲ ਉਹਨਾਂ ਨੇ ਕੋਆਪਰੇਟ ਨਹੀਂ ਕੀਤਾ। ਉਹਨਾਂ ਨੇ ਪੁਲਿਸ ਵਾਲੇ ਨੇ ਜਿਹੜੀ ਖੇਪ ਫੜਨੀ ਸੀ, ਉਸ ਨੂੰ ਖੇਪ ਨੂੰ ਫੜਨ ਲਈ ਉਹਨਾਂ ਨੇ ਜਦੋਂ ਰੇਡ ਕੀਤਾ ਤੇ ਇਹਨੇ ਅੱਗੇ ਆ ਕੇ ਜਦੋਂ ਉਹਨੂੰ ਉਹਨਾਂ ਦੇ ਪ੍ਰੋਗਰਾਮ ਨੂੰ ਸਾਰਾ ਡਿਸਮੈਂਟਲ ਹੀ ਕਰ ਦਿੱਤਾ। ਸਮਝ ਲਓ ਕਿ ਉਹਨਾਂ ਦਾ ਇੱਕ ਰਾਜੂ ਦਾ ਜਿਹੜਾ ਸਿਸਟਰ ਇਨ ਲਾ ਆ, ਉਹਦਾ ਬੇਟਾ ਜਿਹੜਾ ਆ, ਉਹਦਾ ਨਾਂ ਹੈਗਾ ਸਾਜਨ ਉਰਫ ਲੌਂਡਾ। ਉਹ ਪਹਿਲੋਂ ਤੇ ਲੜਾਈ ਝਗੜਿਆਂ ਦੇ ਵਿੱਚ ਇਨਵੋਲਵ ਸੀ ਔਰ ਫਿਰ ਐਨਡੀਪੀਐਸ ਐਕਟ ਜਿਹੜਾ ਉਹਦੇ ਵਿੱਚ ਵੀ ਉਹ ਇਨਵੋਲਵ ਆ, ਜ਼ਮਾਨਤ ਤੇ ਉਹ ਬਾਹਰ ਆਇਆ। ਇਹੋ ਜਿਹਾ ਪਰਿਵਾਰ ਜਿਹੜਾ ਆਪ ਖੁਦ ਨਸ਼ੇ ਵਿੱਚ ਲਿਪਤ ਹੋਵੇ ਤੇ ਇਹ ਉਹਨੂੰ ਹੱਲਾਸ਼ੇਰੀ ਦੇਣ, ਪੁਲਿਸ ਆਵੇ ਤੇ ਉਸ ਨੂੰ ਘਰੋਂ ਭਜਾ ਦਿੱਤਾ ਜਾਵੇ, ਜਦੋਂ ਕਿ ਪੁਲਿਸ ਨੂੰ ਬਹੁਤ ਵੱਡੀ ਉੱਥੇ ਖੇਪ ਬਰਾਮਦ ਹੋਣੀ ਸੀ। ਮੈਂ ਗੋਲਡੀ ਬਾਜਵਾ ਜੀ ਨੂੰ ਕਹਾਂਗਾ ਤੇ ਉਹ ਤੁਹਾਨੂੰ ਵੀਡੀਓ ਵੀ ਦਿਖਾ ਦਿੰਦੇ ਆ ਕਿ ਉਸ ਵੇਲੇ ਇਹ ਪੁਲਿਸ ਦੇ ਖਿਲਾਫ ਵੀ ਨਾਅਰੇਬਾਜ਼ੀ ਕਰ ਰਿਹਾ ਔਰ ਪੁਲਿਸ ਦੇ ਪੁਲਿਸ ਨੂੰ ਉੱਥੋਂ ਜਾਣ ਵਾਸਤੇ ਕਹਿ ਰਿਹਾ, ਲੋਕਾਂ ਨੂੰ ਇਕੱਠੇ ਕਰ ਰਿਹਾ, ਲਾਮਬੰਦ ਕਰ ਰਿਹਾ, ਤਾਂ ਜੋ ਪੁਲਿਸ ਦਾ ਧਿਆਨ ਜਿਹੜਾ ਉਹ ਭਟਕ ਜਾਵੇ ਤੇ ਜਿਹੜੇ ਅਕਿਊਜ਼ ਨੇ, ਜਿਹੜੇ ਖੇਪ ਲੈ ਕੇ ਉਹ ਜਿਹੜੇ ਨੇ ਉਹ ਸਾਰੇ ਲੋਕ ਭੱਜ ਜਾਣ। ਇਹ ਬਹੁਤ ਵੱਡੀ ਜਿਹੜੀ ਆ ਇਹ ਖੇਪ ਫੜੀ ਜਾਣੀ ਸੀ, ਜਿਸ ਨੂੰ ਕਿ ਇਸ ਰਾਜੂ ਜਿਹੜਾ ਉੱਥੋਂ ਦਾ ਕੌਂਸਲਰ ਆ, ਉਹਨੇ ਇਹਨਾਂ ਇਹਨਾਂ ਸਾਰਿਆਂ ਨੂੰ ਭਜਾ ਕੇ ਪੁਲਿਸ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਹੈ, ਸਰਕਾਰੀ ਕੰਮ 'ਚ ਵਿਘਨ ਪਾਇਆ ਔਰ ਉਹਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ। ਮੈਂ ਇੱਥੇ ਆਪਣੇ ਲੀਡਰਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਉਹਦੇ ਹੱਕ ਦੇ ਵਿੱਚ ਕਾਂਗਰਸ ਦੇ ਉੱਘੇ ਲੀਡਰ, ਇੱਥੋਂ ਦੇ ਪ੍ਰਧਾਨ ਔਰ ਸੀਨੀਅਰ ਮੀਤ ਪ੍ਰਧਾਨ ਜਿਹੜੇ ਉਹ ਆਏ ਨੇ ਕਿ ਅਸੀਂ ਉਹਦੇ ਹੱਕ ਵਿੱਚ ਡਟਾਂਗੇ, ਅਸੀਂ ਧਰਨਾ ਲਾਵਾਂਗੇ, ਉਹਦੇ ਖਿਲਾਫ ਪਰਚਾ ਨਹੀਂ ਦਰਜ ਹੋਣ ਦੇਵਾਂ। ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਉਹ ਭਲੇ ਮਾਨਸੋ, ਉਹ ਮੇਰੇ ਭਰਾਓ, ਤੁਸੀਂ ਵੀ ਲੀਡਰ ਹੋ, ਕਦੀ ਨਸ਼ੇ ਦੇ ਖਿਲਾਫ ਆਵਾਜ਼ ਤੁਹਾਡੇ ਹੀ ਲੀਡਰਾਂ ਨੇ ਚੁੱਕੀ ਸੀ ਕਿ ਅਸੀਂ ਚਾਰ ਦਿਨ 'ਚ ਨਸ਼ਾ ਖਤਮ ਕਰ ਦੇਣਾ। ਜਿਹੜੇ ਇੱਥੋਂ ਦੇ ਐਮਪੀ ਬਣੇ ਨੇ, ਉਹਨਾਂ ਨੂੰ ਵੀ ਪੁੱਛ ਲਵੋ ਕਿ ਉਹ ਨਸ਼ੇ ਵੇਚਣ ਵਾਲਿਆਂ ਦੇ ਹੱਕ 'ਚ ਨੇ ਕਿ ਖਿਲਾਫ ਨੇ। ਜੇ ਉਹ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਨੇ ਤਾਂ ਤੁਸੀਂ ਕਿਸ ਹੈਸੀਅਤ ਦੇ ਨਾਲ ਕਹਿੰਦੇ ਹੋ ਕਿ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਨਾਲ ਖੜ੍ਹੇ ਹਾਂ ਔਰ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਨੇ? ਔਰ ਜਦੋਂ ਕਿ ਉਹਦਾ ਆ ਮੈਂ ਵਿਦ ਪ੍ਰੂਫ ਗੱਲ ਕਰ ਰਿਹਾ ਕਿ ਇਹ ਦੋ ਐਫ ਆਈ ਆਰਾਂ ਲਾਂਚ ਨੇ ਨਸ਼ੇ ਦੀਆਂ, ਔਰ ਉਹੋ ਜਿਹੇ ਬੰਦਿਆਂ ਦੀ ਆਪਾਂ ਜੇ ਮਦਦ ਕਰਾਂਗੇ। ਇਹ ਸਾਰੀ ਦੀ ਸਾਰੀ ਜਿਹੜੀ ਆ ਗੇਮ, ਇਹ ਸਾਰੀ ਕਾਂਗਰਸ ਹੀ ਖੇਡ ਰਹੀ ਆ, ਆਪਣੇ ਬੰਦਿਆਂ ਕੋਲੋਂ ਹੀ ਵਿਕਾ ਰਹੀ ਆ, ਆਪਣੇ ਬੰਦਿਆਂ ਨੂੰ ਹੀ ਛਡਾ ਰਹੀ ਆ ਔਰ ਬਦਨਾਮ ਆਮ ਆਦਮੀ ਪਾਰਟੀ ਨੂੰ ਕਰ ਰਹੀ ਆ। ਸਾਡੇ ਐਮ ਐਲ ਏ ਸਾਹਿਬ ਨੂੰ, ਸਾਡੇ ਸੀ ਐਮ ਸਾਹਿਬ ਨੂੰ ਬਦਨਾਮ ਕਰ ਰਹੇ ਨੇ, ਜਦੋਂ ਕਿ ਖੇਡ ਇਹ ਆਪ ਹੀ ਰਚੀ ਹੋਈ ਇਹਨਾਂ ਨੇ ਸਾਰੇ। ਪੁਲਿਸ ਲਾਈਨ ਰੋਡ ਤੇ ਵੀ ਇਹਨਾਂ ਦਾ ਇੱਕ ਕਾਉਂਸਲਰ ਆ, ਉਹ ਵੀ ਕਾਂਗਰਸ ਦਾ ਕਾਉਂਸਲਰ ਆ, ਉਹਦਾ ਮੁੰਡਾ ਵੀ ਪਿੱਛੇ ਨਸ਼ੇ ਦੇ ਵਿੱਚ ਫੜਿਆ ਗਿਆ, ਉਹ ਵੀ ਜ਼ਮਾਨਤ ਤੇ ਬਾਹਰ ਆਇਆ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਕਿ ਉਹ ਮੇਰੇ ਵੀਰੋ, ਇਹ ਪੁਸ਼ਤ ਪਨਾਹੀ ਕਰਨੀ ਛੱਡ ਦਿਓ, ਸ਼ਹਿਰ ਦੀ ਡਿਵੈਲਪਮੈਂਟ ਵਾਲੇ ਪਾਸੇ ਆਓ। ਸਾਡੇ ਐਮ ਐਲ ਏ ਸਾਹਿਬ ਜਿਹੜੇ ਨੇ, ਉਹ ਸ਼ਹਿਰ ਦੀ ਡਿਵੈਲਪਮੈਂਟ ਕਰਾ ਰਹੇ ਨੇ, ਉਹਨਾਂ ਦੇ ਵਿੱਚ ਅੜਿੱਕਾ ਨਾ ਬਣੋ। ਮੈਂ ਮੇਅਰ ਸਾਹਿਬ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਮੇਅਰ ਸਾਹਿਬ ਕਹਿ ਰਹੇ ਨੇ ਕਿ ਮੈਂ ਜਿਹੜੇ ਤਿੰਨ ਸੌ ਪੱਚੀ ਬੰਦੇ ਰੱਖਣੇ ਸੀ, ਉਹਦੇ ਚੋਂ ਅੱਸੀ ਬੰਦੇ ਜਿਹੜੇ ਆ ਉਹਨਾਂ ਨੂੰ ਨਹੀਂ ਰੱਖਣਾ। ਸਾਡੇ ਐਮ ਐਲ ਏ ਸਾਹਿਬ ਦੀ ਅਸੀਂ ਪਿੱਠ ਤਪ ਪਾਉਂਦੇ ਹਾਂ, ਉਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸੀ ਐਮ ਸਾਹਿਬ ਕੋਲ ਅੱਸੀ ਬੰਦੇ, ਅੱਸੀ ਪਰਿਵਾਰਾਂ ਦੀ ਰੋਜੀ ਰੋਟੀ ਲਵਾ ਕੇ ਦੁਬਾਰਾ ਉਹਨਾਂ ਨੂੰ ਰੀਜੁਆਇਨ ਕਰਨ ਲਈ ਇੱਕ ਲੈਟਰ ਲੈ ਕੇ ਆਂਦਾ ਵਾ। ਜੇ ਅੱਜ ਵੀ ਹਾਊਸ ਦੇ ਵਿੱਚ ਇਹ ਮੀ- ਮਤਾ ਪਾ ਕੇ ਨਹੀਂ ਪਾਉਣਗੇ ਤੇ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ। ਮੈਂ ਪੁੱਛਣਾ ਚਾਹੁੰਦਾ ਮੇਅਰ ਸਾਹਿਬ ਨੂੰ ਕਿ ਮੇਅਰ ਸਾਹਿਬ, ਜਦੋਂ ਦੇ ਤੁਸੀਂ ਬਣੇ ਹੋ, ਅੱਜ ਤੱਕ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੋਈ ਇੱਕ ਮੀਟਿੰਗ ਵੀ ਕੀਤੀ ਜੇ? ਛੇ ਮਹੀਨੇ, ਸੱਤ ਮਹੀਨੇ, ਦਸ ਦਸ ਮਹੀਨੇ ਬਾਅਦ ਇੱਕ ਤੁਸੀਂ ਮੀਟਿੰਗ ਕਰਦੇ ਹੋ, ਜਦੋਂ ਕਿ ਲਾਅ ਇਹ ਕਾਨੂੰਨ ਇਹ ਕਹਿੰਦਾ ਵਾ, ਨਗਰ ਨਿਗਮ ਐਕਟ ਇਹ ਕਹਿੰਦਾ ਆ ਕਿ ਇੱਕ ਮਹੀਨੇ 'ਚ ਇੱਕ ਮੀਟਿੰਗ ਹੋਣੀ ਜ਼ਰੂਰੀ ਆ। ਤੁਸੀਂ ਸੱਤ ਸੱਤ ਅੱਠ ਅੱਠ ਮਹੀਨੇ ਮੀਟਿੰਗ ਹੀ ਕੋਈ ਨਹੀਂ ਕਰਦੇ। ਜੇ ਤੁਸੀਂ ਮੀਟਿੰਗ ਹੀ ਨਹੀਂ ਕਰਨਾ, ਉਹਦੇ ਵਿੱਚ ਏਜੰਡੇ 'ਚ ਕੋਈ ਮਤਾ ਹੀ ਨਹੀਂ ਲੈ ਕੇ ਆਉਣਾ ਡਿਵੈਲਪਮੈਂਟ ਦਾ, ਤਾਂ ਡਿਵੈਲਪਮੈਂਟ ਕਿੱਥੇ ਕਰਨੀ ਹੈ? ਇਸ ਕਰਕੇ ਤੁਸੀਂ ਕਿਰਪਾ ਕਰਕੇ ਅੜਚਨਾਂ ਨਾ ਪਾ ਕੇ ਸਾਡੇ ਐਮ ਐਲ ਏ ਸਾਹਿਬ ਦੇ ਨਾਲ ਭਰੋਸੇ ਭਰੋਸਾ ਉਹਨਾਂ ਦਾ ਵੀ ਲਓ, ਤੁਸੀਂ ਵੀ ਆਪਣਾ ਭਰੋਸਾ ਦਿਓ, ਡਿਵੈਲਪਮੈਂਟ ਰਲ ਕੇ ਕਰੋ ਤਾਂ ਜੋ ਸ਼ਹਿਰ ਦੇ ਲੋਕਾਂ ਨੂੰ ਇਸ ਗੰਦਗੀ ਭਰੇ ਬਟਾਲੇ ਸ਼ਹਿਰ ਤੋਂ ਨਿਜਾਤ ਮਿਲ ਸਕੇ।
ਦੇਖੋ, ਇਹ ਬਹੁਤ ਗੰਭੀਰ ਸਮੱਸਿਆ ਹੈ, ਇੱਦਾਂ ਦੀ ਗੱਲ ਨਹੀਂ ਹੈਗੀ ਕਿ ਕੋਈ ਕੋਈ ਛੋਟੀ ਸਮੱਸਿਆ ਜਿਹੜੀ ਆਪਾਂ ਤੀਜੀ ਪ੍ਰੈਸ ਕਾਨਫਰੰਸ ਆਪਾਂ ਲਗਾਤਾਰ ਕਰ ਰਹੇ ਹਾਂ ਇੱਕੋ ਮੁੱਦੇ ਦੇ ਉੱਤੇ, ਜਿਹੜਾ ਗਾਂਧੀ ਨਗਰ ਕੈਂਪ ਦੇ ਵਿੱਚ ਕੌਂਸਲਰ ਸਾਹਿਬ ਨੇ ਕੀਤਾ। ਕੌਂਸਲਰ ਸਾਹਿਬ ਦੇ ਹੁਣ ਅੱਜ ਰਿਲੇਸ਼ਨ ਤੁਹਾਨੂੰ ਵਿਦ ਐਫ ਆਈ ਆਰ ਵੀ ਤੁਹਾਨੂੰ ਦਾਂਗੇ ਆਪਾਂ। ਦੇਖੋ, ਗੱਲੀਂ ਬਾਤੀ ਜੇ ਆਪਾਂ ਬਾਰ-ਬਾਰ ਗੱਲਾਂ ਉਹੀ ਕਰੀ ਜਾਈਏ, ਉਹ ਸਹੀ ਨਹੀਂ ਹੈਗੀ। ਵਿਦ ਤੁਹਾਨੂੰ ਪ੍ਰੂਫ ਦਾਂਗੇ ਕਿ ਅਸੀਂ ਐਲੀਗੇਸ਼ਨ ਇੱਦਾਂ ਨਹੀਂ ਲਾ ਰਹੇ, ਹੈ ਨਾ। ਔਰ ਬੜੇ ਚਾਅ ਨਾਲ ਸੰਜੀਵ ਸ਼ਰਮਾ ਨੇ ਔਰ ਨਾਲ ਗੁੱਡੂ ਸੇਠ ਬੈਠੇ ਸੀ ਔਰ ਉਹਨਾਂ ਨੇ ਡਿਫੈਂਡ ਕੀਤਾ। ਮੇਰੇ ਖਿਆਲ ਨਾਲ ਜੋ ਵੀ ਨਸ਼ੇ ਨੂੰ ਥੋੜ੍ਹਾ ਪ੍ਰੋ- ਪ੍ਰੋਤਸਾਹਿਤ ਕਰਦਾ ਵਾ, ਉਹਨੂੰ ਐਦਾਂ ਦੇ ਮਤਲਬ ਆਪਾਂ ਹੱਲਾਸ਼ੇਰੀ ਨਹੀਂ ਦੇਣੀ ਬਣਦੀ। ਮੇਨ ਮੁੱਦਾ ਇਹ ਆ ਕਿ ਜਦੋਂ ਇਹਨਾਂ ਦੀਆਂ ਰਿਸ਼ਤੇਦਾਰੀਆਂ, ਔਰ ਇੱਕ ਵੀਡੀਓ ਮੈਂ ਤੁਹਾਨੂੰ ਅੱਜ ਦਾਂਗਾ, ਉਹਦੇ ਵਿੱਚ ਤੁਸੀਂ ਵੀਡੀਓਜ਼ ਦੇਖਿਓ ਕਿ ਇਹ ਕਹਿ ਰਹੇ ਸੀ, ਇਹਨਾਂ ਦਾ ਵਰਜਨ ਮੈਂ ਸੁਣਿਆ ਸੀ ਕਾਉਂਸਲਰ ਸਾਹਿਬ ਦਾ, ਕਿ ਮੈਂ ਮਤਲਬ ਐਸਐਚਓ ਸਾਹਿਬ ਨਾਲ ਨਾ ਮੇਰਾ ਬਹੁਤ ਵਧੀਆ ਤਰੀਕੇ ਨਾਲ ਮੈਂ ਸਮਝਾਇਆ। ਔਰ ਜਦ ਕਿ ਉਸ ਵੀਡੀਓ 'ਚ ਤੁਸੀਂ ਦੇਖਿਓ, ਇਹ ਪ੍ਰੋ ਕਰ ਰਹੇ ਆ, ਕੈਂਪ ਦੇ ਜਿਹੜੇ ਵਾਸੀ ਆ ਨਾ, ਉਹਨਾਂ ਨੂੰ ਪ੍ਰੋ ਕਰ ਰਹੇ ਆ। ਔਰ ਮੈਂ ਕੈਂਪ ਵਾਲਿਆਂ ਨੂੰ ਇਹ ਅ, ਕਹਿਣਾ ਚਾਹੂੰਗਾ ਕਿ ਇਹੋ ਜਿਹੇ ਕੌਂਸਲਰਾਂ ਦਾ- ਕੌਂਸਲਰਾਂ ਦੀ ਗੱਲਾਂ ਦੇ ਵਿੱਚ ਤੁਸੀਂ ਬਿਲਕੁਲ ਬਹਿਕਾਵੇ 'ਚ ਨਾ ਆਓ। ਹੁਣ ਸਾਰੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਆਪਾਂ, ਐਫ ਆਈ ਆਰ ਦੇ ਨਾਲ ਕਰ ਰਹੇ ਆ। ਆਪਾਂ ਕਿਸੇ ਦੇ ਰਿਸ਼ਤੇਦਾਰ ਦਾ ਨਾਂ ਉੱਦਾਂ ਤੇ ਲਿਆ ਨਹੀਂ ਬਿੱਟੂ ਭਾਈ ਨੇ, ਸੇ ਸਾਡੇ ਕੋਲ ਪ੍ਰੂਫ ਹੈਗੇ, ਆਪਾਂ ਵਿਦ ਪ੍ਰੂਫ ਗੱਲ ਕਰਦੇ ਪਏ ਹਾਂ। ਹੁਣ ਮੈਂ ਕਾਂਗਰਸ ਦੇ ਜਿਹੜੇ ਸੀਨੀਅਰ ਮੇਰੇ ਵੀਰ ਜਿੰਨੇ ਵੀ ਆ ਸੱਜਣ ਆਏ ਸੀ, ਉਹ ਈਵਨ ਆ ਕੇ ਇਹ ਜ਼ਰੂਰ ਦੱਸਣ ਕਿ ਹੁਣ ਵੀ ਉਹ ਅੱਜ ਕਾਉਂਸਲਰ ਸਾਹਿਬ ਦੇ ਨਾਲ ਖੜ੍ਹੇ ਆ ਕਿ ਕਾਉਂਸਲਰ ਸਾਹਿਬ ਦੇ ਨਾਲ ਨਹੀਂ ਖੜ੍ਹੇ। ਉਹਨਾਂ ਨੂੰ ਖੁਦ ਜਾ ਕੇ ਮੈਂ ਕਹੂੰਗਾ ਕਿ ਇਹਨਾਂ ਦੇ ਉੱਤੇ ਜਿਹੜੀ ਵੀ ਬਣਦੀ ਕਾਰਵਾਈ ਆ, ਉਹ ਖੁਦ ਜਾ ਕੇ ਕਰਵਾਉਣੀ ਚਾਹੀਦੀ ਹੈ। ਔਰ ਦੂਜੀ ਚੀਜ਼ ਆ ਜੀ, ਆਪਾਂ ਸਫਾਈ ਸੇਵਕਾਂ ਦੇ ਉੱਤੇ ਅੱਸੀ ਸਫਾਈ ਸੇਵਕ ਅ, ਦੀ ਪ੍ਰਵਾਨਗੀ ਐਮਐਲਏ ਸਾਹਿਬ ਲੈ ਕੇ ਆਏ ਆ। ਪਹਿਲਾਂ ਤਿੰਨ ਸੌ ਇੱਕ ਸਫਾਈ ਸੇਵਕਾਂ ਦੀ ਪ੍ਰਵਾਨਗੀ ਲੈ ਕੇ ਆਏ ਸੀ ਔਰ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਦੇਖੋ, ਇਹ ਕੰਮ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਵੀ ਹੋ ਸਕਦੇ ਸੀ ਔਰ ਬਹੁਤ ਵੱਡੀ ਉਪਲਬਧੀ ਐਮਐਲਏ ਸਾਹਿਬ ਦੀ, ਜਿਹੜੇ ਮਤਲਬ ਉੱਥੋਂ ਜਾ ਕੇ ਚੰਡੀਗੜ੍ਹ ਵਾਇਆ ਚੰਡੀਗੜ੍ਹੋਂ ਕੰਮ ਕਰਵਾ ਰਹੇ, ਜਿਹੜੇ ਇੱਥੇ ਬਹਿ ਕੇ ਮੇਅਰ ਸਾਹਿਬ ਖੁਦ ਕਰਾ ਸਕਦੇ ਸੀ। ਹੁਣ ਪਰਸੋਂ ਦੀ ਐਮਐਲਏ ਸਾਹਿਬ ਨੇ ਲੈਟਰ ਜਿਹੜੀ ਆ ਉਹ ਪਹੁੰਚਾ ਦਿੱਤੀ ਆ ਮੇਅਰ ਸਾਹਿਬ ਦੇ ਦਫ਼ਤਰੇ। ਅਜੇ ਤੱਕ ਹਾਊਸ ਮੀਟਿੰਗ ਦਾ ਪਤਾ ਨਹੀਂ ਹੈਗਾ ਕਿ ਕਦੋਂ ਹੋਣੀ ਆ, ਪਰ ਚਲੋ ਇਹਦੇ ਵਿੱਚ ਜੇ ਨਹੀਂ ਕਰਦੇ ਤਾਂ ਉਹਨਾਂ ਦੇ ਨੈਚੁਰਲੀ ਕਾਰਵਾਈ ਵੀ ਹੋਊਗੀ, ਜੇ ਨਹੀਂ ਕਰਦੇ ਉਹ ਹਾਊਸ ਦੀ ਮੀਟਿੰਗ। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਸ਼ਾਇਦ ਬਟਾਲੇ ਵਾਸੀਆਂ ਨੂੰ ਨਹੀਂ ਪਤਾ ਹੋਊਗਾ, ਈਵਨ ਕਾਗਜ਼ਾਂ ਦੇ ਵਿੱਚ ਜਿਹੜੀ ਮੀਟਿੰਗ ਹੈ, ਅਜੇ ਤੱਕ ਢਾਈ ਸਾਲ ਦੇ ਇਹਨਾਂ ਦੇ ਜੋ ਵੀ ਟਰਨਓਵਰ ਇਹਨਾਂ ਦਾ ਰਿਹਾ, ਇੱਕ ਹੀ ਮੀਟਿੰਗ ਹੋਈ ਆ। ਉਹ ਵੀ ਐਮਐਲਏ ਸਾਹਿਬ ਨੇ ਲਾਸਟ, ਤੁਹਾਨੂੰ ਪਤਾ ਹੋਊਗਾ ਕਿ ਬਹੁਤ ਜ਼ੋਰ ਪਵਾ ਕੇ ਉਹ ਜਿਹੜੀ ਮੀਟਿੰਗ ਕਰਾਈ ਸੀ। ਗੱਲੀ ਬਾਤੀ ਮੀਟਿੰਗਾਂ ਜ਼ਰੂਰ ਹੋਈਆਂ ਹਾਊਸ ਦੀਆਂ, ਪਰ ਜਿਹੜੀ ਆਪਾਂ ਕਹਿ ਦਈਏ ਵੀ ਔਨ the record ਸਿਰਫ ਇੱਕ ਹੀ ਮੀਟਿੰਗ ਹੋਈ ਆ। ਔਰ ਆਹ ਡਾਇਰੈਕਟਰ ਸਾਹਿਬ ਦੀ ਚਿੱਠੀ ਆ। ਮੈਂ ਮੇਅਰ ਸਾਹਿਬ ਨੂੰ ਕਹੂੰਗਾ ਕਿ ਰਾਜਨੀਤੀ ਤੋਂ ਉੱਤੇ ਉੱਠ ਕੇ ਪਲੀਜ਼ ਜਲਦੀ ਤੋਂ ਜਲਦੀ ਅੱਸੀ ਪਰਿਵਾਰਾਂ ਨੂੰ ਜਿਹੜੀ ਐਮਐਲਏ ਸਾਹਿਬ ਨੇ ਖੁਸ਼ਖਬਰੀ ਦਿੱਤੀ ਸੀ ਉੱਦਣ, ਉਹ ਆਪਣਾ ਲੱਡੂ ਵੰਡ ਸਕਣ ਜਲਦੀ ਤੋਂ ਜਲਦੀ, ਔਰ ਇੱਕ ਹਾਊਸ ਦੀ ਮੀਟਿੰਗ ਬੁਲਾ ਕੇ ਔਰ ਅੱਸੀ ਕਰਮਚਾਰੀਆਂ ਨੂੰ ਜੋ ਬਣਦਾ ਉਹਨਾਂ ਦਾ ਪੱਤਰ ਨੇ ਉਹਨਾਂ ਨੂੰ ਦਿੱਤੇ ਜਾਣ। ਔਰ ਇਸ ਦੇ ਨਾਲ ਮੈਂ ਨਾ ਮੇਅਰ ਸਾਹਿਬ ਨੂੰ ਪਿੱਛੇ ਕਿਹਾ ਸੀ ਛੇ ਮਹੀਨੇ ਕਿ ਛੇ ਮਹੀਨੇ ਤੁਸੀਂ ਸਾਨੂੰ ਦੇ ਦਿਓ, ਫਿਰ ਮੈਂ ਤਿੰਨ ਮਹੀਨੇ ਦਾ ਆਇਆ ਹੌਲੀ ਹੌਲੀ। ਹੁਣ ਮੈਂ ਮੇਅਰ ਸਾਹਿਬ ਨੂੰ ਨਾ ਹੱਥ ਜੋੜ ਕੇ, ਆ ਵੇਖੋ, ਨਿਮਰਤਾ ਸਹਿਤ ਬੇਨਤੀ ਕਰਦਾ, ਸਿਰਫ ਸਾਨੂੰ ਇੱਕ ਮਹੀਨੇ ਦਾ ਸਮਾਂ ਦੇ ਦਿਓ। ਇੱਕ ਮਹੀਨੇ ਦੇ ਉੱਤੇ ਕੋਈ ਵੀ ਤੁਹਾਡੀ ਕਿਤੇ ਨਹੀਂ ਪਾਰਟੀ ਡਿੱਗਦੀ। ਸਾਨੂੰ ਇੱਕ ਮਹੀਨੇ ਨਾ ਮੇਅਰਸ਼ਿਪ ਮੇਅਰਸ਼ਿਪ ਵੀ ਤੁਸੀਂ, ਮੈਂ ਕਹਿੰਦਾ ਵੀ ਮੇਅਰ ਵੀ ਤੁਸੀਂ ਰਹੋ।
ਸਾਨੂੰ ਇੱਕ ਮਹੀਨੇ ਵਾਸਤੇ ਕਮੇਟੀ 'ਚ ਥਾਂ ਦੇ ਦਿਓ, ਤੁਹਾਨੂੰ ਦੱਸਦੇ ਆ ਵਿਕਾਸ ਹੁੰਦਾ ਕਿੱਦਾਂ। ਬਟਾਲੇ ਦੇ ਵਿੱਚ ਤਿੰਨ ਤਿੰਨ ਲੇਅਰ ਪਾ ਕੇ ਸੜਕਾਂ ਬਣਦੀਆਂ ਨੇ, ਜਿਹਨੂੰ ਸੁਖਬੀਰ ਬਾਦਲ ਜੀ ਕਹਿੰਦੇ ਸੀ ਜੀ ਇਹ ਬੰਬ ਦੇ ਨਾਲ ਨਾ ਸੜਕ ਜਿਹੜੀ ਉਹ ਟੁੱਟਦੀ ਟੱਟਦੀ ਨਹੀਂ ਹੈਗੀ। ਉਹ ਮੇਰੇ ਖਿਆਲ ਨਾਲ ਸਾਡੇ ਐਮ ਐਲ ਏ ਸਾਹਿਬ ਨੇ ਉਹ ਸੜਕ ਬਣਾਈ ਹੈ ਜਿਹੜੀ ਬੰਬ ਵੀ ਮਾਰਿਆ ਮੇਰੇ ਖਿਆਲ ਨਾਲ ਨਹੀਂ ਟੁੱਟੂਗੀ। ਅਤੇ ਹੁਣ ਮੇਅਰ ਸਾਹਿਬ ਨੂੰ ਰਾਜਨੀਤੀ ਛੱਡ ਕੇ ਅਤੇ ਵਿਕਾਸ ਵਾਲੇ ਬੰਨੇ ਆਉਣਾ ਚਾਹੀਦਾ। ਜੇ ਕਹਿੰਦੇ ਨੇ ਪੈਸਾ ਨਹੀਂ ਆਉਂਦਾ, ਫਿਰ ਇਹਨਾਂ ਦੀ ਤਨਖਾਹਾਂ ਕਿੱਥੋਂ ਪੈਂਦੀਆਂ? ਮੇਅਰ ਸਾਹਿਬ ਦੀ ਅੱਜ ਤੱਕ ਦੇ ਤਨਖਾਹ ਮੇਰੇ ਖਿਆਲ ਨਾਲ, ਤੁਸੀਂ ਮੀਡੀਆ ਅਦਾਰੇ ਵਾਲੇ ਹੋ ਔਰ ਤੁਸੀਂ ਮੈਨੂੰ ਥੋੜ੍ਹਾ ਜਿਹਾ ਰਾਈਟ, ਜੇ ਮੈਂ ਗਲਤ ਨਹੀਂ, ਕਿੰਨੇ ਕਰੋੜ ਰੁਪਈਆ ਕਹਿੰਦੇ ਜੀ ਪੰਜ ਸੌ ਕਰੋੜ ਰੁਪਈਆ ਬਾਜਵਾ ਸਾਹਿਬ ਦੇ ਵੇਲੇ ਆਇਆ ਸੀ। ਕਿਉਂ ਜੀ ਪੱਤਰਕਾਰ ਭ- ਭਾਈਚਾਰੇ, ਕਿੰਨਾ ਆਇਆ ਸੀ? ਪੰਜ ਸੌ ਕਰੋੜ ਜੀ ਇੰਨਾ ਹੈ ਨਾ ਹੁਣ ਅ, ਕਿੰਨੇ ਜੀ?
ਵੱਧ ਹੀ ਹੈ, ਵੱਧ ਹੀ ਹੈ।
ਸਾ- ਚਲੋ ਆਪਾਂ ਪੰਜ ਸੌ ਕਰੋੜ ਹੀ ਮੰਨ ਕੇ ਚੱਲਦੇ ਹਾਂ।
ਸੱਤ ਸੌ ਸੱਠ।
ਪੰਜ ਸੌ ਕਰੋੜ ਜੇ ਬਟਾਲੇ ਨੂੰ ਪੈਸਾ ਆਇਆ ਤੇ ਇੱਕ ਵਾਰਡ ਜਿਹੜੀ ਆ, ਹੁਣ ਹੀ ਵੈਸੇ ਤਾਂ ਪਹਿਲਾਂ ਪੈਂਤੀ ਸੀ, ਹੁਣ ਪੰਜਾਹ ਹੋ ਗਈਆਂ ਵਾਰਡਾਂ। ਇੱਕ ਵਾਰਡ ਨੂੰ ਦਸ ਕਰੋੜ ਰੁਪਈਆ ਹੁੰਦਾ। ਦਸ ਕਰੋੜ ਰੁਪਈਆ ਜੇ ਇੱਕ ਵਾਰਡ ਦੇ ਵਿੱਚ ਲੱਗਾ ਹੋਏ, ਦਸ ਕਰੋੜ ਰੁਪਈਆ ਇੱਕ ਵਾਰਡ ਦੇ ਵਿੱਚ ਲੱਗਾ ਹੋਏ ਨਾ, ਤੇ ਪਤਾ ਲੱਗਦਾ ਵੀ ਪੈਸਾ ਲੱਗਾ ਆ। ਔਰ ਇੱਥੇ ਤੇ ਲੱਗਾ ਨਹੀਂ, ਦਸ ਦਸ ਲੱਖ ਰੁਪਈਆ ਲੋਕੀ ਕਲਪਦੇ ਆ ਵੀ ਕੰਮ ਨਹੀਂ ਹੁੰਦਾ, ਕੋਈ ਸਾਨੂੰ ਆਣ ਕੇ ਪੁੱਛਦਾ। ਮੈਂ ਅੱਜ ਸਾਰੇ ਬਟਾਲੇ ਵਾਸੀਆਂ ਨੂੰ ਦੱਸਣਾ ਚਾਹੁੰਦਾ, ਜੇ ਤੁਹਾਡੀ ਵੀ ਇੰਨੀ ਕੁ ਸਮਝ ਜ਼ਰੂਰ ਹੋਊਗੀ, ਪੰਜ ਸੌ ਕਰੋੜ 'ਚ ਇੱਕ ਵਾਰਡ ਨੂੰ ਆਉਂਦਾ ਦਸ ਕਰੋੜ। ਔਰ ਸਵਾਲ ਸਾਨੂੰ ਜ਼ਰੂਰ ਪੁੱਛਿਆ ਕਰੋ ਵੀ ਬਟਾਲੇ ਦੇ ਵਿਕਾਸ ਦੇ ਨਾਲ ਰਿਲੇਟਡ, ਮੈਂ ਨਹੀਂ ਕਹਿੰਦਾ ਨਾ ਪੁੱਛੋ, ਪਰ ਇਹਨਾਂ ਨੂੰ ਜ਼ਰੂਰ ਇਹ ਪੁੱਛੋ ਕਿ ਦਸ ਕਰੋੜ ਸਾਡੀ ਵਾਰਡ ਦਾ ਕਿੱਥੇ ਗਿਆ, ਦਸ ਕਰੋੜ ਰੁਪਈਆ। ਔਰ ਇਹ ਅੱਗੋਂ ਫਿਰ ਫੰਡ ਮੰਗਣ ਦੇ, ਸਾਨੂੰ ਪਿਛਲੀ ਇਨਫੋਰਮੇਸ਼ਨ ਦੇਣ ਵੀ ਦਸ ਕਰੋੜ ਰੁਪਈਆ ਕਿੱਥੇ ਕਿੱਥੇ ਇਹਨਾਂ ਨੇ ਖਰਚਿਆ ਵਾ। ਔਰ ਫਿਰ ਮੈਂ ਥੋੜ੍ਹਾ ਜਿਹਾ ਨਾ ਪਿੱਛੇ ਆਵਾਂ, ਆ ਸੰਜੀਵ ਸ਼ਰਮਾ ਜਿਹੜੇ ਗਿਆਨੀ ਆ ਬਹੁਤ, ਇਹ ਕਹਿੰਦੇ ਜੀ ਪੰਤਾਲੀ ਪਰਸੈਂਟ ਨਸ਼ਾ ਵਧਿਆ। ਪੰਤਾਲੀ ਪਰਸੈਂਟ ਨਸ਼ਾ ਕੀ ਹੁੰਦਾ? ਤੁਹਾਡੀ ਜਿਹੜੀ ਮਾਨਸਿਕਤਾ ਜਿਹੜੀ ਉਹ ਇੰਨੀ ਥੱਲੇ ਡਿੱਗੀ ਆ, ਜੇ ਘਰ 'ਚ ਦੋ ਜੀ ਰਹਿੰਦੇ ਹੋ ਨਾ ਤੇ ਇੱਕ ਜੀ ਨਸ਼ੇ ਦੇ ਉੱਤੇ ਆ ਗਿਆ। ਕੀ ਸ ਤੁਹਾਨੂੰ ਬਟਾਲਾ ਵਾਸੀਓ ਲੱਗਦਾ ਕਿ ਬਟਾਲੇ ਦੇ ਵਿੱਚ ਹਰ ਘਰ ਦੇ ਵਿੱਚ ਜੇ ਚਾਰ ਜੀ ਨੇ, ਦੋ ਜੀ ਨਸ਼ੇ ਦੇ ਉੱਤੇ ਹੋ ਗਏ ਆ? ਉਹ ਕੋਈ ਆਪਣੀ ਜਿਹੜਾ ਤੁਸੀਂ ਆਂਕੜਾ ਦਿੰਦੇ ਹੋ ਨਾ, ਕਿਸੇ ਫੈਕਸ ਦੇ ਉੱਤੇ ਦਿਆ ਕਰੋ, ਨਹੀਂ ਤੇ ਇੱਦਾਂ ਨਾ ਬਹਿ ਕੇ ਪ੍ਰੈਸ ਕਾਨਫਰੰਸ ਕਰਨ ਦਾ ਬਿਲਕੁਲ ਫਾਇਦਾ ਨਹੀਂ। ਹੁਣ ਜਿਹੜਾ ਜਲੰਧਰ ਰੋਡ ਆ ਆਪਣਾ ਹਸਨੀ ਦਾ ਪੁਲ ਮੇਨ, ਉਹਨੂੰ ਬੜਾ ਵਧੀਆ ਹਸਨੀ ਨੂੰ ਪਲਸਤਰ ਇਹਨਾਂ ਨੇ ਕੀਤਾ, ਉਹ ਕਈ ਥਾਵਾਂ ਤੋਂ ਪਾੜ ਵੀ ਗਈ ਆ। ਸਾਡਾ ਰੋਡ ਮੈਪ ਇਹ ਸੀ, ਆਪਾਂ ਇੰਜੀਨੀਅਰ ਸੱਦੇ ਉਸ ਲੋਕੇਸ਼ਨ ਨੂੰ ਜਿਹੜਾ ਨਾ, ਅਸੀਂ ਸੋਚਿਆ ਕਿ ਇਹਨਾਂ ਨੇ ਕੰਮ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਊਗਾ, ਇਹਦੇ ਉੱਤੇ ਆਪਾਂ ਪਾਰਕਿੰਗ ਵਾਸਤੇ ਕਰਾਉਂਦੇ ਹਾਂ। ਆਪਾਂ ਬਾਹਰੋਂ ਇੰਜੀਨੀਅਰ ਵੀ ਸੱਦੇ ਔਰ ਇੰਜੀਨੀਅਰ ਨੇ ਇਹਨਾਂ ਦੀ ਦੱਸ ਦਿੱਤੀ ਆ ਵੀ ਇਹਨਾਂ ਨੇ ਕਿੰਨਾ ਕੁ ਵਧੀਆ ਉੱਥੇ ਕੰਮ ਕਰਾਇਆ। ਨਹੀਂ ਤੇ ਬਟਾਲਾ ਵਾਸੀਆਂ ਨੂੰ ਮੈਂ ਯਕੀਨ ਦਿਵਾਉਂਦਾ ਕਿ ਤੁਹਾਨੂੰ ਇੱਕ ਵਿਕਾਸ ਇਹ ਲੱਭਣਾ ਸੀ ਕਿ ਉਹ ਹਸਨੀ ਨੂੰ ਆਪਾਂ ਕਵਰ ਕਰਕੇ ਬਟਾਲੇ ਵਾਸ ਵਾਸੀਆਂ ਨੂੰ ਉੱਥੇ ਪਾਰਕਿੰਗ ਵਾਸਤੇ ਆਪਾਂ ਇੱਕ ਚੀਜ਼ ਇੱਡੀ ਵਧੀਆ ਬਣਾ ਕੇ ਦੇਣੀ ਸੀ। ਕੋਈ ਨਹੀਂ, ਸਾਨੂੰ ਸਮਾਂ ਦਿੱਤਾ ਵਾ, ਅਸੀਂ ਇਹ ਵੀ ਕੰਮ ਕਰਾਂਗੇ। ਪਰ ਤੁਹਾਨੂੰ ਮੈਂ ਇਹਨਾਂ ਦੀ ਵਿਕਾਸ ਦਾ ਦੱਸਣਾ ਕਿ ਜਿਹੜੀ ਇਹਨਾਂ ਹਸਨੀ ਨੂੰ ਪਲਸਤਰ ਮਰਵਾਇਆ ਨਾ ਉਹ ਬਾਜਵਾ ਸਾਹਿਬ ਨੇ, ਤੇ ਜਾਂ ਇੱਕ ਦੋ ਗਲੀ ਬਣਾ ਦਿੱਤੀ ਹੈ, ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦੀ ਗੱਲ। ਜੇ ਤੁਸੀਂ ਦੱਸ ਦਿਓ, ਜੇ ਤੁਸੀਂ ਪੱਤਰਕਾਰ ਭਾਈਚਾਰਾ, ਤੁਸੀਂ ਦੱਸ ਦਿਓ ਜੇ ਕੋਈ ਕੰਮ ਕਰਾਇਆ ਤੇ।
ਸਾ- ਸਾਰਾ ਤੇ ਸ਼ਹਿਰ ਪੁੱਟਿਆ ਹੋਇਆ ਸੀ ਜਦੋਂ ਸਾਨੂੰ ਮਿਲੀ ਹੈ।
ਦੇਖੋ, ਐਮਐਲਏ ਸਾਹਿਬ ਸਾਡੇ ਬਹੁਤ ਹੀ ਐਨਰਜੈਟਿਕ ਔਰ ਨੌਜਵਾਨ ਔਰ ਪੂਰੇ ਊਰਜਾਵਾਨ ਨੇ। ਉਹ ਸ਼ਹਿਰ ਦੀ ਬਿਹਤਰੀ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਨੇ। ਲੇਕਿਨ ਅਫਸੋਸ ਦੀ ਗੱਲ ਇਹ ਹੈ ਵੀ ਜਿਸ ਤਰੀਕੇ ਨਾਲ ਲੋਕ ਕਹਿੰਦੇ ਨੇ ਵੀ ਹਰ ਸਮੇਂ ਦੇ ਹਰ ਚੀਜ਼ ਦੀ ਪਰਿਭਾਸ਼ਾ ਬਦਲ ਜਾਂਦੀ ਹੈ। ਸੋ ਕੋਈ ਵਕਤ ਸੀ ਕਿ ਵਿਰੋਧੀਆਂ ਦੀ ਵੀ ਆਪਣਾ ਲੋਕ ਤਾਰੀਫ ਕਰਦੇ ਸੀ ਅਗਰ ਕੋਈ ਚੰਗਾ ਕੰਮ ਕਰਦਾ। ਸਰਕਾਰ ਅਗਰ ਚੰਗੇ ਕੰਮ ਕਰਦੀ ਤੇ ਵਿਰੋਧੀ ਵੀ ਉਹਦੀ ਤਾਰੀਫ ਕਰਦੇ ਸਨ। ਲੇਕਿਨ ਐਸਾ ਮਿਆਰ ਜਿਹੜਾ ਰਾਜਨੀਤੀ ਦਾ ਗਿਰ ਚੁੱਕਾ ਹੈ ਕਿ ਐਮਐਲਏ ਸਾਹਿਬ ਜਿੰਨੇ ਮਰਜ਼ੀ ਚੰਗੇ ਕੰਮ ਕਰਨ, ਲੇਕਿਨ ਇਹ ਸਾਡੀ ਵਿਰੋਧੀ ਪਾਰਟੀ ਬੀਜੇਪੀ ਹੋਈ, ਕਾਂਗਰਸ ਹੋਈ, ਅਕਾਲੀ ਦਲ, ਇਹਨਾਂ ਨੇ ਕੋਈ ਨਾ ਕੋਈ ਉਹਦੇ 'ਚ ਮੀਨ ਮੇਖ ਮਾਰਨੀ ਮਾਰਨੀ ਹੈ। ਦੂਸਰੇ ਪਾਸੇ ਡਿਵੈਲਪਮੈਂਟ ਦੀ ਗੱਲ ਕਰੀਏ ਤੇ ਜਦ ਵੀ ਸ਼ਹਿਰ ਦੇ ਲੋਕ ਮੇਅਰ ਸਾਹਿਬ ਨੂੰ ਪੁੱਛਦੇ ਨੇ ਕਿ ਸਾਡੀ ਗਲੀ ਨਹੀਂ ਬਣੀ ਜਾਂ ਇਹ ਨਹੀਂ ਕੋਈ ਸੀਵਰੇਜ ਦਾ ਪ੍ਰੋਬਲਮ ਆ ਰਹੀ ਹੈ, ਤੇ ਸਾਰਾ ਹੀ ਨਜ਼ਲਾ ਜਿਹੜਾ ਐਮਐਲਏ ਸਾਹਿਬ ਤੇ ਕੱਢ ਦੇਣਗੇ, ਸਾਨੂੰ ਫੰਡ ਨਹੀਂ ਆ ਰਹੇ ਉਹ। ਲੇਕਿਨ ਮੈਂ ਮੇਅਰ ਸਾਹਿਬ ਨੂੰ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ ਜਿਹੜੇ ਫੰਡ ਐਮਐਲਏ ਸਾਹਿਬ ਆਲਰੇਡੀ ਲਿਆ ਰਹੇ ਨੇ ਜਾਂ ਜਿਹੜੀਆਂ ਸਹੂਲਤਾਂ ਜਾਂ ਲੋਕਾਂ ਨੂੰ ਪੱਕੇ ਕਰਨ ਵਾਸਤੇ ਆਰਡਰ ਉੱਤੋਂ ਪੰਜਾਬ ਸਰਕਾਰ ਤੋਂ ਲੈ ਕੇ ਆ ਰਹੇ ਨੇ, ਉਹਨਾਂ ਨੂੰ ਮਨਜ਼ੂਰੀ ਦੇਣ ਲੱਗਿਆਂ ਦੇਰੀ ਕਿਉਂ ਕਰਦੇ ਪਏ ਨੇ? ਜਿਸ ਤਰੀਕੇ ਨਾਲ ਮੇਰੇ ਤੋਂ ਪਹਿਲੇ ਬੁਲਾਰੇ ਦੱਸਿਆ ਉਹਨਾਂ ਨੇ ਕਿ ਆਪਣਾ ਹਰ ਕੰਮ ਦੇ ਉੱਤੇ ਦੇਰੀ, ਹਰ ਕੰਮ ਦਾ ਜਿਹੜੀ ਕਸੂਰ, ਛੇ ਮਹੀਨੇ ਦੇ ਵਿੱਚ ਕਹਿੰਦੇ ਨੇ ਇੱਕ ਮੀਟਿੰਗ ਬੁਲਾਉਂਦੇ ਨੇ, ਜਦ ਕਿ ਜਿਹੜਾ ਨਗਰ ਨਿਗਮ ਦਾ ਲਾਅ ਆ ਉਹਦੇ ਮੁਤਾਬਕ ਮਹੀਨੇ 'ਚ ਇੱਕ ਮੀਟਿੰਗ ਹੋਣੀ ਚਾਹੀਦੀ ਹੈ। ਸੋ ਐਸੀ ਮੈਂ ਸਮਝਦਾ ਵੀ ਇੱਕ ਗੰਦੀ ਰਾਜਨੀਤੀ ਨੂੰ ਛੱਡ ਕੇ ਇੱਕ ਬੜੀ ਸੱਚੀ ਸੁੱਚੀ ਔਰ ਬੜੀ ਪਵਿੱਤਰ ਰਾਜਨੀਤੀ ਕਰਨੀ ਚਾਹੀਦੀ ਹੈ। ਸੋ ਇਹਨਾਂ ਨੂੰ ਲੋਕਾਂ ਨੇ ਪੰਜ ਸਾਲ ਵਾਸਤੇ ਜਿਤਾਇਆ ਕਿ ਇਸ ਮੂੰਹ ਨਾਲ ਜਾ ਕੇ ਲੋਕਾਂ ਦੇ ਸਾਹਮਣਾ ਕਰਨਗੇ। ਸੋ ਜੇ ਐਮਐਲਏ ਦੀ ਜਿੱਥੇ ਜਿੱਥੇ ਜ਼ਰੂਰਤ ਪੈਂਦੀ, ਉਹ ਤਾਂ ਕਹਿੰਦੇ ਮੇਰੇ ਨਾਲ ਡਿਬੇਟ ਕਰੋ, ਬਹਿ ਕੇ ਦੱਸੋ ਮੈਂ ਕਿੱਥੇ ਇਹਨਾਂ ਨੂੰ ਸਾਥ ਨਹੀਂ ਦੇ ਰਿਹਾ। ਅਗਰ ਸ਼ਹਿਰ ਦੇ ਅੱਸੀ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਆਰਡਰ ਲੈ ਕੇ ਆਏ ਨੇ ਤੇ ਇਹਨਾਂ ਨੂੰ ਬਿਨਾਂ ਦੇਰੀ ਇਹਨਾਂ ਨੂੰ ਉਸੇ ਲਈ ਹਾਊਸ ਦੀ ਮੀਟਿੰਗ ਬੁਲਾ ਕੇ ਉਹਨਾਂ ਨੂੰ ਪਾਸ ਕਰਕੇ ਉਹਨਾਂ ਨੂੰ ਗਰੀਬਾਂ ਨੂੰ ਸਹੂਲਤਾਂ ਦੇਣ, ਤਾਂ ਕਿ ਉਹ ਵੀ ਅਸੀਸਾਂ ਦੇਣ ਇਹਨਾਂ ਨੂੰ।
ਮੈਂ ਸੁਖਜਿੰਦਰ ਸਿੰਘ, director, Rajindra group of industry, Batala. ਮੈਂ ਤਾਂ ਇਹੋ ਕਹਿਣਾ ਚਾਹਾਂਗਾ ਕਿ ਜਦੋਂ ਦੀ ਬਟਾਲੇ ਦੇ ਵਿੱਚ ਆਪਣੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਬਣੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਹੈ, ਸਾਡੇ ਬਟਾਲੇ ਦੇ ਵਿੱਚ ਵਿਕਾਸ ਦੀ ਹਨੇਰੀ ਚੱਲ ਰਹੀ ਆ। ਆਪਣਾ ਗੁਰਦਾਸਪੁਰ ਚੌਂਕ ਡਿਵੈਲਪ ਕੀਤਾ ਗਿਆ ਹੈ, ਅੰਮ੍ਰਿਤਸਰ ਚੌਂਕ ਡਿਵੈਲਪ ਕੀਤਾ ਗਿਆ ਹੈ, ਰੋਡ ਜਿਹੜੇ ਨੇ ਬਹੁਤ ਖੁੱਲ੍ਹੇ ਕੀਤੇ ਗਏ ਨੇ, ਬਾਈਪਾਸ ਰੋਡ ਖੁੱਲ੍ਹਾ ਕਰਨ ਦਾ ਕੰਮ ਚਾਲੂ ਹੈ, ਜੋ ਕਿ ਅਲੀਵਾਲ ਰੋਡ ਤੋਂ ਲੈ ਕੇ ਜਲੰਧਰ ਰੋਡ ਤੱਕ ਕੰਮ ਚੱਲ ਰਿਹਾ ਹੈ। ਹਰ ਬੰਨੇ ਵਿਕਾਸ ਦੀ ਹਨੇਰੀ ਚੱਲ ਰਹੀ ਆ। ਸਾਡਾ ਚੌਂਕ ਖੁੱਲ੍ਹੇ ਕੀਤੇ ਗਏ ਨੇ, ਆਪਣਾ ਕਾਦੀਆਂ ਦਾ ਚੌਂਕ ਆ, ਉਮਰਪੁਰਾ ਚੌਂਕ ਆ, ਫਿਰ ਇਹ ਜਿਹੜੀ ਆ ਪੁਲਿਸ ਚੌਂਕੀ ਦੇ ਲਾਗੇ ਜਿਹੜਾ ਸੇਂਟ ਫਰੈਂਸਿਸ ਸਕੂਲ ਨੂੰ ਜਾਂਦਾ ਚੌਂਕ, ਉਹ ਖੁੱਲ੍ਹਾ ਕੀਤਾ ਗਿਆ ਹੈ। ਅੱਗੇ ਵੀ ਕਈ ਐਮ ਐਲ ਏ ਰਹੇ ਨੇ, ਕਈ ਸਰਕਾਰਾਂ ਆਈਆਂ ਨੇ, ਪਰ ਕਿਸੇ ਨੇ ਇਹਨਾਂ ਕੰਮਾਂ ਵੱਲ ਧਿਆਨ ਨਹੀਂ ਦਿੱਤਾ। ਅੱਜ ਜਿੱਥੇ ਅਸੀਂ ਸੋਚਦੇ ਹਾਂ ਵੀ ਕਦੀ ਕੰਜੈਸ਼ਨ, ਭੀੜ ਭੜੱਕਾ ਖਤਮ ਨਹੀਂ ਹੋ ਸਕਦਾ, ਉਹਨਾਂ ਸੜਕਾਂ 'ਤੇ ਵੀ ਭੀੜ ਭੜੱਕਾ ਖਤਮ ਹੋ ਗਿਆ ਕਿ ਲੋਕਾਂ ਨੂੰ ਕਾਫੀ ਇਸ ਮੁਸ਼ਕਲ ਤੋਂ ਨਿਜਾਤ ਮਿਲੀ ਹੈ। ਬਾਬੇ ਨਾਨਕ ਦਾ ਜੋ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆ ਰਿਹਾ, ਉਹਦੇ ਲਈ ਸੜਕਾਂ ਦੀ ਜਾਂ ਹੋਰ ਸੀਵਰੇਜ ਦੀ ਸਾਰੀ ਜਿੱਥੇ ਜਿੱਥੇ ਕੰਮ ਹੋਣ ਵਾਲਾ ਵਾ, ਪਰਮਾਨੈਂਟ ਕੰਮ ਕੀਤਾ ਜਾ ਰਿਹਾ। ਇਹ ਨਹੀਂ ਕਿ ਪਿਛਲੀਆਂ ਸਰਕਾਰਾਂ ਵਾਂਗੂ ਅੱਸੀ ਅੱਸੀ ਲੱਖ ਰੁਪਈਆ, ਕਰੋੜ ਕਰੋੜ ਰੁਪਈਆ ਫੰਡ ਆਉਂਦਾ ਸੀ, ਐਵੇਂ ਪੰਜ ਦਸ ਲੱਖ ਰੁਪਈਆ ਲਾ ਕੇ ਅਤੇ ਬਾਕੀ ਸਾਰਾ ਖਾ ਜਾਂਦੇ ਸੀ। ਇਹੋ ਜਿਹਾ ਕੋਈ ਕੰਮ ਨਹੀਂ ਹੈਗਾ। ਜੋ ਕੰਮ ਹੋ ਰਿਹਾ, ਪੱਕਾ ਕੰਮ ਹੋ ਰਿਹਾ ਵਾ। ਸਾਨੂੰ ਉਮੀਦ ਹੈ ਵੀ ਜਿਹੜੀਆਂ ਬਾਹਰੋਂ ਸੰਗਤਾਂ ਆਉਣੀਆਂ ਵਾ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਹੋਏਗੀ।
ਮੇਰਾ ਨਾਮ ਦਾਸਕਰਨ ਸੰਧੂ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ ਬਟਾਲੇ ਤੋਂ। ਜਿਹੜੀ ਅੱਜ ਦੀ ਪ੍ਰੈਸ ਮੀਟ ਆ, ਇਹਦੇ ਵਿੱਚ ਦੋ ਮੁੱਦੇ ਮੇਨ ਚੱਲ ਰਹੇ ਨੇ। ਇੱਕ ਤਾਂ ਪਿਛਲੇ ਹਫਤੇ ਤੋਂ ਬੜਾ ਬਰਨਿੰਗ ਮੁੱਦਾ ਚੱਲ ਰਿਹਾ ਹੈ ਕਿ ਜਿਹੜੇ ਕਾਂਗਰਸ ਦੇ ਕਾਉਂਸਲਰ ਨੇ ਗਾਂਧੀ ਕੈਂਪ ਤੋਂ, ਉਹਨਾਂ ਨੇ ਪੁਲਿਸ ਪਾਰਟੀ ਜਦੋਂ ਉੱਥੇ ਰੇਡ ਕਰਨ ਵਾਸਤੇ ਗਈ, ਉਹਨਾਂ ਕੋਲੋਂ ਇੱਕ ਪੱਕੀ ਇਨਫੋਰਮੇਸ਼ਨ ਸੀ ਤੇ ਉਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਪੁਲਿਸ ਦੇ ਕੰਮ 'ਚ ਰੁਕਾਵਟ ਪਾਈ। ਤੇ ਪੁਲਿਸ ਨੂੰ ਵੀ ਖਦਸ਼ਾ ਹੈ ਤੇ ਸਾਨੂੰ ਵੀ ਹੈ ਕਿ ਉਹਨਾਂ ਨੇ ਉਸ ਸਮੇਂ ਦੇ ਵਿੱਚ ਜਿਹੜੀ ਪੁਲਿਸ ਕੋਲ ਇਨਫੋਰਮੇਸ਼ਨ ਸੀ ਡਰੱਗ ਦੀ, ਉਹਨਾਂ ਨੇ ਉਹਨੂੰ ਉੱਥੋਂ ਹਟਾ ਲਿਆ। ਇਹਦੇ ਬਾਅਦ ਇਹਦੇ ਮਾਮਲੇ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਬਿੱਟੂ ਭਾਜੀ ਜਿਹੜੇ ਆ, ਉਹਨਾਂ ਨੇ ਤੁਹਾਨੂੰ ਸਬੂਤ ਵੀ ਦੇ ਦਿੱਤੇ, ਕਿਉਂਕਿ ਜਿਹੜੇ ਕਾਂਗਰਸ ਦੇ ਆਲਾ ਨੇਤਾ ਨੇ ਬਟਾਲੇ ਦੇ, ਜਿਹੜੇ ਕਹਿੰਦੇ ਨੇ ਕਿ ਬਟਾਲਾ ਅਸੀਂ ਆਪਣੇ ਸਿਰ ਤੇ ਥੰਮਿਆ ਹੋਇਆ ਵਾ, ਉਹਨਾਂ ਨੇ ਬੜਾ ਪ੍ਰੋਟੈਕਟ ਕੀਤਾ। ਔਰ ਇਹ ਸ਼ਾਇਦ ਬਟਾਲੇ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਪੁਲਿਸ ਕਿਤੇ ਨਸ਼ੇ ਨੂੰ ਰੋਕਣ ਲਈ, ਨਸ਼ੇ ਨੂੰ ਫੜਨ ਵਾਸਤੇ ਗਈ ਹੈ ਤੇ ਓਪੋਜੀਸ਼ਨ ਪਾਰਟੀ ਦੇ ਜਿਹੜੇ ਲੀਡਰ ਹੈ, ਉਹ ਮੀਡੀਆ ਦੇ ਵਿੱਚ ਆ ਕੇ ਸਰੇਆਮ ਬੋਲ ਰਿਹਾ ਕਿ ਪੁਲਿਸ ਗਲਤ ਹੈ, ਸਾਡਾ ਬੰਦਾ ਸਹੀ ਹੈ। ਹਾਲਾਂਕਿ ਗੋਲਡੀ ਭਾਜੀ ਨੇ ਵੀਡੀਓ ਵੀ ਦਿਖਾਈ, ਸਾਰੇ ਬਟਾਲੇ ਨੇ ਵੀ ਵੇਖੀ, ਸਭਨਾਂ ਨੂੰ ਪਤਾ ਹੈ, ਜਿਹੜੇ ਕਾਂਗਰਸ ਪਾਰਟੀ ਦੇ ਛੋਟੇ ਵਰਕਰ ਹੈ ਉਹਨਾਂ ਨੂੰ ਵੀ ਪਤਾ ਹੈ ਕਿ ਉਸ ਵੇਲੇ ਉੱਥੇ ਕੀ ਹੋ ਰਿਹਾ ਸੀ। ਉਹ ਕਾਉਂਸਲਰ ਸਾਹਿਬ ਜਿਹੜੇ ਉਹ ਪੁਲਿਸ ਦਾ ਸਾਥ ਦੇ ਰਹੇ ਸੀ ਜਾਂ ਇਸ਼ਾਰੇ ਕਰ ਕਰਕੇ ਕਿ ਆ ਜਾਓ ਹੁਣ ਸਾਰੇ ਆ ਜਾਓ, ਇਕੱਠੇ ਹੋ ਜਾਓ ਸਾਰੇ, ਇਹ ਅਸੀਂ ਸਾਰੇ ਪੰਜਾਬੀ ਹਾਂ, ਉਹ ਵੀ ਪੰਜਾਬੀ ਬੋਲ ਰਹੇ ਸੀ, ਉਹ ਕੋਈ ਫਰੈਂਚ ਨਹੀਂ ਸੀ ਬੋਲ ਰਹੇ ਜਿਹੜੀ ਸਾਨੂੰ ਸਮਝ ਨਹੀਂ ਆਈ ਕਿਸੇ ਨੂੰ। ਉਹ ਜੀ ਕਾਰਵਾਈ ਜਿਹੜਾ ਪੁਲਿਸ, ਸਾਡੇ ਐਸਐਸਪੀ ਸਾਹਿਬ ਨੇ ਬਹੁਤ ਸਮਝਦਾਰ ਨੇ, ਸਿਆਣੇ ਨੇ, ਉਹਨਾਂ ਨੇ ਦੇਖਿਆ ਕਿ ਪੁਲਿਸ ਨੇ ਦੇ ਸਰਕਾਰੀ ਕੰਮ 'ਚ ਉਸ ਕਾਉਂਸਲਰ ਨੇ ਵਿਘਨ ਪਾਇਆ। ਉਹਨਾਂ ਨੇ ਹਰ ਪੁਲਿਸ ਆਪਣੇ ਤਰੀਕੇ ਨਾਲ ਚੱਲਦੀ, ਉਸ ਕੰਮ ਨੂੰ ਉਹਨਾਂ ਨੇ ਅੰਡਰ ਰੱਖ ਲਿਆ, ਕਿਉਂਕਿ ਕਾਂਗਰਸ ਪਾਰਟੀ ਦੇ ਬਾਕੀ ਲੀਡਰ ਜਿਹੜੇ ਆ ਉਹ ਸਰੇਆਮ ਤੇ ਪ੍ਰੈਸ 'ਚ ਆ ਚੁੱਕੇ ਨੇ ਕਿ ਤੁਸੀਂ ਇਹਨਾਂ ਤੇ ਕਾਰਵਾਈ ਕਰਦੇ ਹੋ ਤੇ ਅਸੀਂ ਬਟਾਲੇ ਦਾ ਮਾਹੌਲ ਖਰਾਬ ਕਰਾਂਗੇ, ਅਸੀਂ ਧਰਨੇ ਲਾਵਾਂਗੇ। ਹੁਣ ਪੁਲਿਸ ਇਸ ਵੇਲੇ ਨਸ਼ਾ ਤਸਕਰਾਂ ਨੂੰ ਫੜਨ 'ਚ ਬਿਜ਼ੀ ਹੈ। ਹੁਣ ਪੁਲਿਸ ਇਹਨਾਂ ਦੀ ਇਹਨਾਂ ਹਰਕਤਾਂ ਵੱਲ ਆਪਣਾ ਟਾਈਮ ਵੇਸਟ ਕਰੇ ਜਾਂ ਨਸ਼ਾ ਤਸਕਰਾਂ ਨੂੰ ਫੜੇ? ਜਿਹੜੀ ਇਨਫੋਰਮੇਸ਼ਨਸ ਪੁਲਿਸ ਕੋਲ ਇੱਕ ਵਾਰੀ ਆਈ, ਉਹ ਡੇਲੀ ਆ ਰਹੀ ਹੈ। ਬਟਾਲਾ ਦੇ ਸਾਡਾ ਵੈਸੇ ਹੀ ਇਸ ਵੇਲੇ ਇੱਕ ਜ਼ਿਆਦਾ ਇਸ਼ੂ ਦੇ ਵਿੱਚ ਚੱਲ ਰਿਹਾ, ਪਰ ਜਿੰਨੇ ਵੀ ਇਹ ਮੁੱਦੇ ਹੋ ਰਹੇ ਨੇ, ਬਰਨਿੰਗ ਮੁੱਦੇ ਜਿੰਨੇ ਵੀ ਹੋ ਰਹੇ ਨੇ, ਕਿਤੇ ਨਾ ਕਿਤੇ ਨਸ਼ੇ ਦੇ ਨਾਲ ਹੀ ਰਿਲੇਟਿਡ ਹੈ। ਇੱਕ ਕਤਲ ਹੋਇਆ ਸੀ ਨੌਜਵਾਨ ਦਾ ਪਿਛਲੇ ਮਹੀਨੇ, ਇੱਕ ਤਿੰਨ ਚਾਰ ਮਹੀਨੇ ਪਹਿਲਾਂ ਹੋਰ ਹੋਇਆ ਸੀ ਕੈਂਪ ਦੇ ਲਾਗੇ ਕਤਲ। ਉਹ ਸਾਰੇ ਕਿਤੇ ਨਾ ਕਿਤੇ ਇਹ ਨਸ਼ੇ ਦੇ ਨਾਲ ਜੁੜੇ ਹੋਏ ਨੇ। ਲੇਕਿਨ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਇਸ ਵੇਲੇ ਸਾਡੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਉਹਨਾਂ ਦੀ ਜਿਹੜੀ ਅਕਸ ਆ, ਉਹਨੂੰ ਖਰਾਬ ਕਰਨ ਵਾਸਤੇ, ਬਟਾਲੇ ਦਾ ਮਾਹੌਲ ਖਰਾਬ ਕਰਨ ਵਾਸਤੇ ਨਸ਼ੇ ਦੇ ਤਸਕਰਾਂ ਦੇ ਹੱਕ ਦੇ ਵਿੱਚ ਖੜੇ ਨੇ। ਹੁਣ ਮੈਂ ਕਾਂਗਰਸ ਦੇ ਜਿਹੜੇ ਲੀਡਰ ਸਾਡੇ ਭਰਾ ਨੇ, ਅਸੀਂ ਇਕੱਠੇ ਹੀ ਰਹਿੰਦੇ ਆ, ਮੈਂ ਹੁਣ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੇ ਬਿੱਟੂ ਭਾਜੀ ਨੇ ਸਬੂਤ ਦੇ ਦਿੱਤੇ ਆ, ਉਹ ਤੁਹਾਡੇ ਕੋਲ ਵੀ ਅਸੀਂ ਭੇਜ ਦਿੰਦੇ ਹਾਂ, ਮੀਡੀਆ ਨੂੰ ਵੀ ਦੇ ਰਹੇ ਹਾਂ। ਹੁਣ ਇਹ ਸਬੂਤ ਉਹਨਾਂ ਕੋਲ ਆ ਗਏ ਕਿ ਉਹਨਾਂ ਕੌਂਸਲਰ ਸਾਹਿਬ ਦੇ ਆਪਣੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਨਸ਼ੇ ਦੇ ਕੇਸਾਂ ਦੇ ਵਿੱਚ ਨਾਮਜ਼ਦ ਹੈ, ਜ਼ਮਾਨਤ ਤੇ ਆਏ ਹੈ। ਹੁਣ ਉਹ ਆਪ ਆਣਗੇ ਸਾਡੇ ਕੋਲ, ਆਪ ਜਾਣਗੇ ਪੁਲਿਸ ਕੋਲੋਂ ਕਿ ਠੀਕ ਹੈ ਜੀ, ਅਸੀਂ ਗਲਤ ਸੀ, ਹੁਣ ਇਹਨਾਂ ਦੇ ਉੱਪਰ ਕਾਰਵਾਈ ਕਰੋ।
ਸਮੀ ਸੋਢੀ, ਆਗੂ ਆਮ ਆਦਮੀ ਪਾਰਟੀ। ਅੱਜ ਨਸ਼ੇ ਦੇ ਮੁੱਦੇ ਤੇ ਔਰ ਸ਼ਹਿਰ ਦੇ ਜਿਹੜੀ ਇਹ ਵਾਰਡਾਂ ਦੇ ਕੰਮ ਨੇ ਜੋ ਕਾਰਪੋਰੇਸ਼ਨ ਨਾਲ ਰਿਲੇਟਿਡ ਨੇ, ਉਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਕਰ ਰਹੇ ਹਾਂ। ਪਹਿਲਾਂ ਤਾਂ ਨਸ਼ੇ ਦੇ ਮੁੱਦੇ ਤੇ ਦੇਖੋ, ਨਸ਼ੇ ਦੇ ਮੁੱਦੇ ਤੇ ਕਾਂਗਰਸ ਲੀਡਰ ਬਹੁਤ ਹੀ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ, ਜੋ ਕਿ ਸੱਤਰ ਪਝੱਤਰ ਸਾਲਾਂ ਦੇ ਵਿੱਚੋਂ ਜਿਹੜਾ ਕੰਮ ਚੱਲਦੇ ਆ ਰਹੇ ਨੇ, ਉਹ ਅੱਜ ਇੱਕ ਹੀ ਲੀਡਰ ਤੇ ਮਾਨਯੋਗ ਐਮਐਲਏ ਸ਼ੈਰੀ ਕਲਸੀ ਜੀ ਦੇ ਸੁੱਟੇ ਜਾ ਰਹੇ ਨੇ। ਔਰ ਜਦੋਂ ਮਾਨਯੋਗ ਐਮਐਲਏ ਸ਼ੈਰੀ ਕਲਸੀ ਜੀ ਨੇ ਔਰ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ, ਉਹਨਾਂ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਜਦੋਂ ਇਹ ਨਸ਼ੇ ਦੇ ਮੁੱਦੇ ਤੇ ਕਾਰਵਾਈ ਕੀਤੀ ਗਈ, ਤਾਂ ਅੱਜ ਉਹੀ ਬੰਦੇ ਸਾਹਮਣੇ ਆ ਰਹੇ ਨੇ ਜਿਹੜੇ ਬੰਦੇ ਇਹਦਾ ਵਿਰੋਧ ਕਰ ਰਹੇ ਸੀ, ਬੜਾ ਕਹਿ ਰਹੇ ਸੀ ਕਿ ਜੀ ਐਮਐਲਏ ਸਾਹਿਬ ਕੋਈ ਕਾਰਵਾਈ ਨਹੀਂ ਕਰ ਰਹੇ। ਔਰ ਇਹਨਾਂ ਦੇ ਲੀਡਰ, ਇਹਨਾਂ ਦੇ ਕੌਂਸਲਰ ਉਹ ਪਿਕਚਰ ਦੇ ਵਿੱਚ, ਵੀਡੀਓ ਦੇ ਵਿੱਚ ਨਜ਼ਰ ਆਏ ਨੇ। ਸਾਡੇ ਗੋਲਡੀ ਬਾਜਵਾ ਜੀ ਨੇ ਵੀ ਤੁਹਾਨੂੰ ਉਹਦੇ ਵਿੱਚ ਵੀਡੀਓ 'ਚ ਦੱਸਿਆ ਔਰ ਮਾਨਯੋਗ ਸਾਡੇ ਬਿੱਟੂ ਜੀ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਤੁਹਾਨੂੰ ਵਿਦ ਪ੍ਰੂਫ ਤੁਹਾਨੂੰ ਇਹ ਚੀਜ਼ਾਂ ਦੱਸਿਆ। ਅਸੀਂ ਕਾਂਗਰਸ ਪਾਰਟੀ ਦੇ ਅੱਗੇ ਬੜਾ ਉਦਣ ਕਹਿ ਰਹੇ ਸੀਗੇ ਜੀ ਕੋਈ ਸਾਡੇ ਸਬੂਤ ਨਜ਼ਰ ਆਏਗਾ, ਇਸ ਪਾਰਟੀ ਵਿੱਚੋਂ ਇਹਨੂੰ ਬਾਹਰ ਕੱਢਿਆ ਜਾਊਗਾ। ਅੱਜ ਅਸੀਂ ਇਹਨਾਂ ਅੱਗੇ ਅਪੀਲ ਕਰਦੇ ਹਾਂ ਕਿ ਜਿਹੜੇ ਉਦਣ ਮਾਨਯੋਗ ਸੰਜੀਵ ਸ਼ਰਮਾ ਜੀ ਸੀਗੇ ਇਹਨਾਂ ਦੇ ਪ੍ਰਧਾਨ, ਕਾਂਗਰਸ ਸਿਟੀ ਦੇ ਪ੍ਰਧਾਨ, ਅੱਜ ਕੱਢਣ ਪਾਰਟੀ ਚੋਂ ਬਾਹਰ ਇਹਨਾਂ ਨੂੰ, ਕਰਨ ਪ੍ਰੈਸ ਕਾਨਫਰੰਸ ਕਰਕੇ ਕੱਢਣ ਪਾਰਟੀ ਚੋਂ ਬਾਹਰ ਔਰ ਪੁਲਿਸ ਪ੍ਰਸ਼ਾਸਨ ਦੀ ਕਰਨ ਸ਼ਲਾਘਾ ਔਰ ਨਾਲ ਐਮਐਲਏ ਸਾਹਿਬ ਦੀ। ਬਾਕੀ ਰਹੀ ਗੱਲ ਜਿਹੜੇ ਕਾਰਪੋਰੇਸ਼ਨ ਦੇ ਕੰਮਾਂ ਦੀ, ਇਹ ਜਿਹੜੇ ਸ਼ਹਿਰ ਦੇ ਵਿੱਚ ਮਾੜੇ ਮੋਟੇ ਹੋ ਰਹੇ ਨੇ, ਇਹ ਵੀ ਐਮਐਲਏ ਸਾਹਿਬ ਦੀ ਬਦੌਲਤ ਹੋ ਰਹੇ ਨੇ। ਬਾਕੀ ਇਹਨਾਂ ਨੂੰ ਇਹ ਬੇਨਤੀ ਕਰਦੇ ਆ ਕਿ ਰਾਜਨੀਤੀ ਨਾ ਕਰੋ, ਬਾਬਾ ਜੀ ਦਾ ਵਿਆਹ ਸਿਰ ਤੇ ਹੈ ਔਰ ਸਾਰੇ ਸ਼ਹਿਰ ਦੇ ਵਿੱਚ ਬਲੈਕ ਆਊਟ ਹੋਇਆ ਪਿਆ, ਲੋਕ ਤਰਾਹ ਤਰਾਹ ਕਰ ਰਹੇ ਨੇ ਆ ਕੇ। ਔਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਇਹ ਪੰਜ ਮੈਂਬਰੀ ਕੈਂ ਕਮੇਟੀ ਤੋਂ ਬੜਾ ਔਖੇ ਨੇ। ਜਿਹੜੀ ਪੰਜ ਮੈਂਬਰੀ ਕਮੇਟੀ ਤੋਂ ਔਖੇ ਇਸ ਕਰਕੇ ਨੇ ਕਿ ਲੋਕਾਂ ਦੇ ਕੰਮ ਹੋ ਰਹੇ ਨੇ ਪੰਜ ਮੈਂਬਰੀ ਕਮੇਟੀ ਵੱਲੋਂ। ਉੱਥੇ ਜਾ ਕੇ ਤੁਸੀਂ ਸਾਡੇ ਰਜਿਸਟਰ ਤੇ ਵੇਖੋ ਕਿੱਦਾਂ ਲੋਕਾਂ ਦੇ ਡੇਲੀ ਜਿਹੜੇ ਕੰਮ ਲੋਕਾਂ ਦੇ ਦਸ ਦਸ ਸਾਲਾਂ ਤੋਂ ਪੈਂਡਿੰਗ ਆ, ਕੱਚੇ ਕੋਠਿਆਂ ਦੇ, ਚਾਹੇ ਕੋਈ ਗਲੀਆਂ ਨਾਲੀਆਂ ਦੇ, ਅੱਜ ਤੱਕ ਉਹੀ ਨਹੀਂ ਇਹਨਾਂ ਕੋਲ ਸੂਤਰ ਹੋਣ ਡੇ। ਤੇ ਮਾਨਯੋਗ ਤ੍ਰਿਪਤ ਬਾਜਵਾ ਜੀ ਕਹਿੰਦੇ ਸੀ ਕਿ ਮੈਂ ਤਿੰਨ ਸੌ ਕਰੋੜ ਸ਼ਹਿਰ ਚ ਲਾਇਆ, ਉਹ ਸਾਨੂੰ ਸਮਝ ਨਹੀਂ ਆ ਰਹੀ ਤਿੰਨ ਸੌ ਕਰੋੜ ਲੱਭਾ ਕਿੱਥੇ ਆ। ਮੈਨੂੰ ਤਾਂ ਲੱਗਦਾ ਹਸਲੀ ਜੀ ਰੋਡ ਛੜਿਆ ਇਹਨਾਂ ਨੇ। ਇਸ ਕਰਕੇ ਆਪਾਂ ਇਹ ਚਾਹੁੰਦੇ ਆ ਕਿ ਮੈਂ ਕੱਲ੍ਹ ਵੀ ਇੰਟਰਵਿਊ ਦੇ ਵਿੱਚ ਕਿਹਾ ਕਿ ਮਾਨਯੋਗ ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਦਾ ਸਾਥ ਦਿਓ। ਔਰ ਬਾਕੀ ਜੇ ਨਸ਼ੇ ਦੇ ਮੁੱਦੇ ਤੇ ਆਪਾਂ ਜਿਹੜੀ ਰਾਜਨੀਤੀ ਕਰ ਰਹੇ, ਰਾਜਨੀਤੀ ਨਾ ਕਰੀਏ, ਪੁਲਿਸ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨ ਦੀਏ। ਮੈਂ ਐਸਐਚਓ ਪ੍ਰਭਜੋਤ ਸਿੰਘ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਵਧੀਆ ਸ਼ਲਾਘਾਯੋਗ ਤਰੀਕੇ ਦੇ ਨਾਲ ਉੱਥੇ ਕੰਮ ਕੀਤਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਸ ਕੰਮ ਦੇ ਵਿੱਚ ਅੜਿੱਕੇ ਬਣੇ ਨੇ, ਪੁਲਿਸ ਪ੍ਰਸ਼ਾਸਨ ਆਪਣੇ ਤਰੀਕੇ ਦੇ ਨਾਲ ਉਹ ਬੰਦਿਆਂ ਤੇ ਕਾਰਵਾਈ ਕਰੇ।
ਜਿਹੜਾ ਅੱਸੀ ਬੰਦਿਆਂ ਦੀ ਮੈਂ ਵੀ ਅੱਜ ਗੱਲ ਸੁਣੀ ਹੈ ਕਿ ਉਹ ਗੱਲਾਂ ਕੱਲ੍ਹ ਵੀ ਬਲਬੀਰ ਬਿੱਟੂ ਨੇ ਕੀਤੀਆਂ ਸੀਗੀਆਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਕੋਲ ਚੰਨੀ ਸਰਕਾਰ ਦੇ ਵੇਲੇ ਚੰਨੀ ਸਰਕਾਰ ਨੇ ਇਹ ਮਤਾ ਪਾਸ ਕੀਤਾ ਸੀ ਕਿ ਜਿਹੜੇ ਠੇਕੇਦਾਰੀ ਸਿਸਟਮ 'ਚ ਕੰਮ ਕਰਦੇ ਨੇ, ਉਹਨਾਂ ਨੂੰ ਕਾਰਪੋਰੇਸ਼ਨ ਭਰਤੀ ਕਰ ਲਵੇ। ਤੇ ਉਹ ਸਾਡੇ ਕੋਲ ਤਿੰਨ ਸੌ ਪੰਦਰਾਂ ਬੰਦੇ ਜਿਹੜੇ ਨਾ ਕੰਮ ਕਰ ਰਹੇ ਸੀਗੇ, ਉਹਨਾਂ ਤਿੰਨ ਸੌ ਪੰਦਰਾਂ ਬੰਦਿਆਂ ਦਾ ਅਸੀਂ ਮਤਾ ਪਾ ਕੇ ਭੇਜਿਆ, ਉਹਦੀ ਸਰਕਾਰ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ। ਉਸ ਤੋਂ ਬਾਅਦ ਸਰਕਾਰ ਬਦਲ ਗਈ ਤੇ ਇਹ ਸਰਕਾਰ ਨੇ ਕਹਿ ਦਿੱਤਾ ਕਿ ਇਹ ਜਿਹੜੀ ਭਰਤੀ ਆ ਇਹਨੂੰ ਕੈਟਾਗਰੀ ਵਾਈਜ਼ ਭਰਤੀ ਕਰਨਾ। ਉਹ ਭਰਤੀ ਜਿਹੜੀ ਹੈ ਕੈਟਾਗਰੀ ਵਾਈਜ਼ ਨਾਲ ਹੋਣ ਲੱਗ ਪਈ ਤੇ ਇਹ ਜਿਹੜੇ ਅੱਸੀ ਬੰਦੇ ਨੇ ਇਹ ਪੁਰਾਣੇ ਬੰਦਿਆਂ ਚੋਂ ਇਹਨਾਂ ਨੇ ਬਾਹਰ ਕਰ ਦਿੱਤੇ। ਉਹ ਭਰਤੀ ਵੀ ਜਿਹੜੀ ਆ ਬੜੀ ਚੋਰ ਮੋਰੀ ਨਾਲ ਕਰਦੇ ਰਹੇ ਆ ਕਿ ਜਿਹੜੀਆਂ ਫਾਈਲਾਂ ਸੀਗੀਆਂ ਉਹਨਾਂ ਨੂੰ ਦੋ ਤਿੰਨ ਮਹੀਨੇ ਬਾਹਰ ਹੀ ਰੱਖਿਆ, ਕਾਰਪੋਰੇਸ਼ਨ 'ਚ ਫਾਈਲਾਂ ਹੀ ਨਹੀਂ ਰਹੀਆਂ। ਤੇ ਉਹ ਜਿਹੜਾ ਇਹਨਾਂ ਨੂੰ ਦਿਲ ਕਰਦਾ ਸੀ ਉਹਨੂੰ ਭਰਤੀ ਕਰ ਲੈਂਦੇ ਸੀ, ਜਿਹਦਾ ਦਿਲ ਕਰਦਾ ਸੀ ਨਹੀਂ ਭਰਤੀ ਕਰਦੇ। ਜਿਹੜੀ ਅਸੀਂ ਕਮੇਟੀ ਬਣਾਈ ਉਹ ਕੌਂਸਲਰਾਂ ਨੂੰ ਜਦੋਂ ਇਹਨਾਂ ਨੇ ਭਰਤੀ ਇੰਟਰਵਿਊ 'ਚ ਬਹਾ ਕੇ ਰੱਖਿਆ, ਬਾਅਦ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਨਹੀਂ ਕਿ ਅਸੀਂ ਕਿਹਨੂੰ ਭਰਤੀ ਕੀਤਾ ਕਿਹਨੂੰ ਨਹੀਂ ਭਰਤੀ ਕੀਤਾ। ਉਹ ਆਰਟੀਆਈਆਂ ਪਾਉਂਦੇ ਨੇ, ਅੱਜ ਤੱਕ ਆਰਟੀਆਈ ਕੋਈ ਨਹੀਂ ਮਿਲੀ। ਮੇਰੇ ਕੋਲੋਂ ਇਹਨਾਂ ਨੇ ਸਾਈਨ ਕਰਾ ਲਏ ਤੇ ਸ਼ਾਮੀ ਮੈਨੂੰ ਫਾਈਲਾਂ ਦੇ ਕੇ ਗਏ ਤੇ ਸਵੇਰੇ ਇੱਥੇ ਹੜਤਾਲ ਕਰਾ ਕੇ ਸਫਾਈ ਸੇਵਕਾਂ ਕੋਲ ਆਉਂਦੇ ਜੀ ਅੱਜ ਹੀ ਸਾਈਨ ਕਰੋ। ਉਹ ਮੈਨੂੰ ਵੀ ਨਹੀਂ ਇਹਨਾਂ ਨੇ ਵੇਖਣ ਦਿੱਤਾ ਕਿ ਕਿਹੜੇ ਭਰਤੀ ਕੀਤੇ ਨੇ ਤੇ ਕਿਹੜੇ ਨਹੀਂ ਕੀਤੇ। ਉਹ ਅੱਸੀ ਬੰਦੇ ਕੰਮ ਕਰਨ ਵਾਲੇ ਜਿਹੜੇ ਆ ਉਹ ਇਹਨਾਂ ਨੇ ਕੱਢ ਦਿੱਤੇ। ਉਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਕਿਸੇ ਖਾਤੇ 'ਚ ਨਹੀਂ ਗਏ, ਉਹ ਵਿਚਾਰੇ ਕੰਮ ਕਰ ਰਹੇ ਆ। ਤੇ ਸਾਡੇ ਕੋਲ ਟੋਟਲ ਜਿਹੜੀਆਂ ਸਫਾਈ ਸੇਵਕਾਂ ਦੀਆਂ ਸਾਢੇ ਚਾਰ ਸੌ ਵੈਕੈਂਸੀ ਹੈ, ਜਿਹਦੇ ਚੋਂ ਸਵਾ ਕੁ ਸੌ ਬੰਦਾ ਜਿਹੜਾ ਉਹ ਪੁਰਾਣਾ ਪੱਕੇ ਸਾਡੇ ਕੋਲ ਕੰਮ ਕਰਦੇ ਆ, ਤਿੰਨ ਸੌ ਇੱਕ ਬੰਦੇ ਜਿਹੜੇ ਆ ਹੁਣ ਭਰਤੀ ਹੋ ਗਏ ਨੇ। ਕੋਈ ਤੀਹ ਕੁ ਲਗਭਗ ਸਾਡੇ ਕੋਲ ਵੈਕੈਂਸੀਆਂ ਪਾਈਆਂ ਨੇ ਤੇ ਜਿਹੜੀ ਭਰਤੀ ਆ ਉਹ ਤੀਹ ਬੰਦਿਆਂ ਦੀ ਅਸੀਂ ਵੈਕੈਂਸੀਆਂ ਦੇ ਹਿਸਾਬ ਨਾਲ ਭਰਤੀ ਕਰ ਸਕਦੇ ਆ, ਨਾ ਕਿ ਜਿੰਨੇ ਮਰਜ਼ੀ। ਜੇ ਜ਼ਿਆਦਾ ਅੱਸੀ ਬੰਦੇ ਭਰਤੀ ਕਰਾਉਣੇ ਨੇ ਜਾਂ ਸੌ ਕਰਾਉਣਾ ਤੇ ਉਹ ਐਮ ਐਲ ਏ ਸਾਹਿਬ ਉੱਥੋਂ ਵੈਕੈਂਸੀਆਂ ਲੈ ਕੇ ਆਉਣ ਤੇ ਅੱਸੀ ਬੰਦੇ ਭਰਤੀ ਕਰ ਲਾਂਗੇ। ਬਾਕੀ ਅਸੀਂ ਜਿੰਨੇ ਵੀ ਵੈਕੈਂਸੀਆਂ ਬਚੀਆਂ ਨੇ ਉਹਨਾਂ ਨੂੰ ਹੀ ਭਰਤੀ ਕਰ ਸਕਦੇ ਹਾਂ, ਨਾ ਕਿ ਵੱਧ ਕਰ ਸਕਦੇ ਹਾਂ। ਤੇ ਇਸ ਕਰਕੇ ਮੈਂ ਦੂਜਾ ਨੰਬਰ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੀਟਿੰਗ ਨਹੀਂ ਕਰਦੇ, ਵਿਕਾਸ ਨਹੀਂ ਹੋ ਰਿਹਾ। ਦੇਖੋ, ਸਾਡੇ ਕੋਲ ਲਗਭਗ ਸੱਤਰ ਅੱਸੀ ਕਰੋੜ ਦੇ ਐਸਟੀਮੇਟ ਪਾਸ ਨੇ, ਵੀਹ ਕੁ ਕਰੋੜ ਦੇ ਲਗਭਗ ਸਾਡੇ ਕੋਲ ਟੈਂਡਰ ਪਾਸ ਨੇ ਤੇ ਸਾਨੂੰ ਡਾਇਰੈਕਟਰ ਸਾਹਿਬ ਵੱਲੋਂ ਸਾਲ ਹੋ ਗਿਆ ਚਿੱਠੀ ਆਈ ਨੂੰ ਕਿ ਜੇ ਤੁਹਾਡੇ ਕੋਲ ਫੰਡ ਨਹੀਂ ਹੈਗੇ ਤੇ ਤੁਸੀਂ ਕੋਈ ਕੰਮ ਨਹੀਂ ਕਰਾਉਣਾ। ਉਹ ਅਸੀਂ ਕੀ ਕਰਾਉਣਾ, ਜਿਹੜੇ ਸਾਡੇ ਕਮਿਸ਼ਨਰ ਸਾਹਿਬ ਨੇ ਉਹਨਾਂ ਨੂੰ ਹਦਾਇਤਾਂ ਨੇ ਸਰਕਾਰ ਵੱਲੋਂ। ਆਹ ਉਹ ਚਿੱਠੀ ਆ ਜਿਹੜੀ ਸਾਨੂੰ ਡਾਇਰੈਕਟਰ ਸਾਹਿਬ ਵੱਲੋਂ ਆਈ ਆ, ਰਿਮਾਈਂਡਰ ਵੀ ਆ ਪਿੱਛੇ ਹੈਗਾ। ਉਹਨਾਂ ਨੇ ਦੋ ਵਾਰੀ ਸਾਨੂੰ ਕਿਹਾ ਕਿ ਤਾੜਨਾ ਸਖਤ ਕੀਤੀ ਆ ਕਿ ਜੇ ਤੁਹਾਡੇ ਕੋਲ ਫੰਡ ਨਹੀਂ ਹੈਗੇ ਤੇ ਤੁਸੀਂ ਕੋਈ ਕੰਮ ਨਹੀਂ ਕਰਾਉਣਾ। ਤੇ ਠੇਕੇਦਾਰ ਜਿਹੜੇ ਆ ਉਹ ਹਾਈ ਕੋਰਟ ਜਾ ਰਹੇ ਆ, ਚਾਰ ਠੇਕੇਦਾਰ ਜਿਹੜੇ ਹਾਈ ਕੋਰਟ ਜਾ ਚੁੱਕੇ ਆ, ਉਹਨਾਂ ਦੇ ਆ ਨੋਟਿਸ ਜਿਹੜਾ ਆਹ ਨੋਟਿਸ ਹਾਈ ਕੋਰਟ ਤੋਂ ਸਾਨੂੰ ਆਏ ਆ। ਤੇ ਉਹ ਕਾਨੂੰਨ ਇਹ ਕਹਿੰਦਾ ਕਿ ਜੇ ਠੇਕੇਦਾਰ ਕੋਲੋਂ ਅਸੀਂ ਕੰਮ ਕਰਾਉਂਦੇ ਆ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਅਸੀਂ ਪੇਮੈਂਟ ਕਰਨੀ ਹੁੰਦੀ ਆ। ਤੇ ਅੱਜ ਤੱਕ ਆਮ ਪਾਰਟੀ ਦੀ ਸਰਕਾਰ ਨੇ ਕਾਰਪੋਰੇਸ਼ਨ ਨੂੰ ਇੱਕ ਵੀ ਰੁਪਈਆ ਢਾਈਆਂ ਸਾਲਾਂ 'ਚ ਨਹੀਂ ਲਿਆ ਕੇ ਦਿੱਤਾ। ਤੇ ਅੱਜ ਅਸੀਂ ਕੋਈ ਅੱਠ ਸੱਤ ਕਰੋੜ ਰੁਪਈਆ, ਦਸ ਕਰੋੜ ਠੇਕੇਦਾਰਾਂ ਦੀ ਸਾਡੀ ਦੇਣਦਾਰੀ ਆ।
ਤੇ ਸਰਕਾਰ ਨੇ ਸਾਡੇ ਤੇ ਪਾਬੰਦੀ ਲਾਈ ਹੈ ਕਿ ਤੁਸੀਂ ਕੋਈ ਕੰਮ ਨਹੀਂ ਕਰਾਉਣਾ। ਸ਼ਾਇਦ ਇਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਤੇ ਉੱਥੇ ਬੈਠੇ ਰੋਜ਼ ਹੀ ਕਹਿ ਦਿੰਦੇ ਡਿਵੈਲਪਮੈਂਟ ਨਹੀਂ ਹੋ ਰਹੀ। ਡਿਵੈਲਪਮੈਂਟ ਪੈਸਿਆਂ ਨਾਲ ਹੋਣੀ ਹੈ, ਨਾ ਕਿ ਗੱਲਾਂ ਨਾਲ ਹੋਣੀ ਹੈ। ਇੱਕ ਵੀ ਰੁਪਈਆ ਐਮਐਲਏ ਸਾਹਿਬ ਦੱਸ ਦੇਣ ਜਾਂ ਇਹ ਜਿਹੜੇ ਬੋਲਦੇ ਨੇ ਇਹ ਦੱਸ ਦੇਣ ਕਿ ਕਾਰਪੋਰੇਸ਼ਨ ਨੂੰ ਪੰਜਾਬ ਸਰਕਾਰ ਨੇ ਕਿੱਦਣ ਫੰਡ ਲਿਆ ਕੇ ਦਿੱਤਾ ਜਾਂ ਸਾਡੇ ਕੋਲ ਕਿਹੜਾ ਫੰਡ ਹੈ ਜਿਹਦੇ ਨਾਲ ਅਸੀਂ ਕੰਮ ਕਰਾ ਦਈਏ। ਅਸੀਂ ਤੇ ਕਰਜ਼ਦਾਰ ਹੋਏ ਪਏ ਆ, ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇਣ ਡਈ। ਦੂਜਾ ਨੰਬਰ ਰਹਿ ਗਿਆ, ਇਹ ਆਂਦੇ ਜੀ ਮੀਟਿੰਗ ਨਹੀਂ ਕਰਦੇ। ਮੀਟਿੰਗ ਦੀ ਮੈਂ ਚਾਰ ਚਿੱਠੀਆਂ ਕੱਢ ਚੁੱਕਾ, ਆਹ ਉਹਦੀਆਂ ਤਰੀਕਾਂ ਹੈਗੀਆਂ ਨੇ, ਆਹ ਵੇਖੋ। ਇਹਨਾਂ ਨੂੰ ਮੈਂ ਡਿਪਾਰਟਮੈਂਟ ਨੂੰ ਚਾਰ ਵਾਰੀ ਚਿੱਠੀਆਂ ਕੱਢੀਆਂ ਨੇ ਕਿ ਮੀਟਿੰਗ ਕਰੀਏ, ਤੇ ਇਹਨਾਂ ਨੇ ਕੋਈ ਮੇਰੇ ਕੋਲ ਏਜੰਡਾ ਨਹੀਂ ਆਂਦਾ, ਕੋਈ ਮੇਰੇ ਕੋਲ ਕੰਮ ਨਹੀਂ ਲਿਆਂਦਾ ਕਿ ਜਿਹਦੀ ਮੀਟਿੰਗ ਦੇ ਵਿੱਚ ਅਸੀਂ ਪਾ ਕੇ ਤੇ ਕਰਾਉਣਾ। ਉੱਥੇ ਚਾਹ ਪਾਣੀ ਪੀਣ ਵਾਸਤੇ ਤੇ ਆਪਾਂ ਮੀਟਿੰਗ ਨਹੀਂ ਕਰਨੀ, ਤੇ ਡਿਵੈਲਪਮੈਂਟ ਵਾਸਤੇ ਤੇ ਸਾਡੇ ਕੋਲ ਫੰਡ ਜਿਹੜੇ ਆ, ਆਪਣਾ ਐਸਟੀਮੇਟ ਜਿਹੜੇ ਆ ਸੱਤਰ ਅੱਸੀ ਕਰੋੜ ਦੇ ਪਾਸ ਪਏ ਆ, ਟੈਂਡਰ ਹੋਏ ਪਏ ਆ, ਤੇ ਫੰਡ ਹੋਣ ਤੇ ਕੰਮ ਹੋਣ, ਤੇ ਅੱਗੋਂ ਜੇ ਪੈਸੇ ਲੈ ਕੇ ਆਉਣ ਤੇ ਅਸੀਂ ਤੇ ਦਿਨ ਰਾਤ ਹੀ ਮੀਟਿੰਗਾਂ ਕਰੀ ਜਾਈਏ। ਮੀਟਿੰਗ ਦੀ ਕਿਹੜੀ ਤੰਗੀ ਹੈ? ਗੱਲ ਤੇ ਫੰਡਾਂ ਦੀ ਆ। ਤੇ ਸਰਕਾਰ ਨੇ ਸਾਡੇ ਤੇ ਪਾਬੰਦੀ ਲਾਈ ਹੈ ਕਿ ਜੇ ਪੈਸੇ ਨਹੀਂ ਹੈਗੇ ਤੇ ਕੰਮ ਨਾ ਕਰਾਓ। ਇਹਦੇ ਚ ਕੀ ਹੈ ਕਿ ਸਰਕਾਰ ਨੂੰ ਠੇਕੇਦਾਰ ਪਾਰਟੀ ਬਣਾ ਲੈਂਦੇ ਨੇ ਹਾਈ ਕੋਰਟ 'ਚ, ਤੇ ਸਾਡੇ ਕੋਲ ਦੋ ਤਿੰਨ ਚਾਰ ਠੇਕੇਦਾਰਾਂ ਨੇ ਉੱਥੇ ਕੇਸ ਕਰਕੇ ਤੇ ਸਾਨੂੰ ਨੋਟਿਸ ਆ ਗਏ ਨੇ, ਤੇ ਕੰਮ ਕਿਸ ਤਰ੍ਹਾਂ ਹੋ ਸਕਦੇ ਨੇ? ਮੀਟਿੰਗਾਂ ਜਿਹੜੀਆਂ ਨੇ, ਅਸੀਂ ਉਹਨਾਂ ਨੂੰ ਕਹਿੰਦੇ ਕਰੀਏ, ਉਹ ਮੀਟਿੰਗ ਨਹੀਂ ਕਰਦੇ। ਆਹ ਸਾਡੇ ਕੋਲ ਰਿਟਨ ਜਿਹੜੇ ਆ ਲੈਟਰਾਂ ਭੇਜੀਆਂ ਨੇ।
ਅਸਲੀਅਤ ਇਹ ਕੀ ਆ ਵੀ ਗਾਂਧੀ ਨੰਬਰ ਨਗਰ ਕੈਂਪ ਵੀ ਅੱਜ ਉੱਥੇ ਹੀ ਜਗ੍ਹਾ ਤੇ ਆ ਜਿੱਥੇ ਅੱਜ ਤੋਂ ਪਚਵੰਜਾ ਸਾਲ ਪਹਿਲਾਂ ਸੀ, ਹੁਣ ਵੀ ਉੱਥੇ ਆ, ਤੇ ਮੌਜੂਦਾ ਪੁਲਿਸ ਵੀ ਉੱਥੇ ਹੀ ਆ ਤੇ ਨਸ਼ੇ ਵੇਚਣ ਵਾਲੇ ਸੌਦਾਗਰ ਵੀ ਉੱਥੇ ਹੀ ਆ। ਗੱਲ ਕਰ ਰਹੇ ਸਨ ਫਿਰ ਸਾਡੇ ਕਾਉਂਸਲਰ ਰਾਜਕੁਮਾਰ ਰਾਜੂ, ਜਿਹੜਾ ਸਾਡੇ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਰਹੇ ਨੇ ਤੇ ਇਸ ਟਾਈਮ ਮੰਡਲ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਉੱਪਰ ਉਂਗਲ ਚੁੱਕਦੇ ਆ ਜੀ ਉਹਨਾਂ ਨੇ ਨਸ਼ਾ ਜਿਹੜਾ ਸੀਗਾ ਉਹ ਵੇਚਣ, ਉਹ ਨਸ਼ਾ ਦੀ ਜਿਹੜੀ ਲੋਕਾਂ ਦੀ ਤਲਾਸ਼ੀ ਹੋ ਰਹੀ ਸੀ ਉੱਤੇ ਉਹਨਾਂ ਨੇ ਇੰਟਰਫੇਰੈਂਸ ਕੀਤਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਨਾਲ ਉਹ ਗੱਲ ਕਰ ਰਹੀ ਬੜੀ ਵੱਡੀ ਖੇਪ ਮਿਲਣੀ ਸੀ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇੰਟੈਲੀਜੈਂਸ ਬਿਊਰੋ ਦੀ ਜਾਂ ਸੀਆਈਡੀ ਵਾਲਿਆਂ ਦੀ, ਪੁਲਿਸ ਦੀ ਇੰਟਰਨਲ ਜਿਹੜੀ ਗੱਲ ਆ, ਖੇਪ ਮਿਲਣੀ ਨਾ ਮਿਲਣੀ, ਇਹ ਤੇ ਪੁਲਿਸ ਦੀ ਇੰਟਰਨਲ ਗੱਲ ਸੀ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਕਿੱਦਾਂ ਪਤਾ ਸੀ ਵੀ ਖੇਪ ਮਿਲਣੀ? ਇਹ ਤੇ ਸਿਰਫ ਸੀਕ੍ਰੇਟ ਮਿਸ਼ਨ ਸੀਗਾ ਉਹਨਾਂ ਦਾ ਵੀ ਖੇਪ ਹੈਗੀ ਹੀ ਕਿ ਨਹੀਂ ਹੈਗੀ। ਅਸੀਂ ਵੱਧ ਚੜ ਕੇ ਗੱਲਾਂ ਕਰੀ ਜੰਨੇ ਆ। ਦੂਜੀ ਗੱਲ ਹੈ ਵੀ ਜਿਹੜੀ ਨਸ਼ੇ ਦੀ ਗੱਲ ਕਰਦੇ ਸੀ ਰਾਜਕੁਮਾਰ ਜੀ ਉਹਨਾਂ ਵੱਲੋਂ ਵੀ ਉਹਨਾਂ ਦੇ ਰਿਸ਼ਤੇਦਾਰ ਨੇ। ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਉਹ ਜਿਹੜਾ ਵਾ ਗਾਂਧੀ ਕੈਂਪ ਇੱਕ ਦੂਜੇ ਦਾ ਰਿਸ਼ਤੇਦਾਰ ਹੀ ਆ, ਜਿਹੜੇ ਉਹ ਬਾਹਰ ਨਹੀਂ ਹੈਗੇ, ਲੇਕਿਨ ਭਰਾ ਭਰਾ ਵੀ ਸਾਂਝੀ ਜਗ੍ਹਾ ਹੁੰਦੇ ਨੇ, ਉਹ ਵੀ ਆਪਸ ਚ ਕੁੰਦੇ ਬੋਲਦੇ ਨਹੀਂ ਹੁੰਦੇ। ਅਸੀਂ ਕਿਸੇ ਦਾ ਕੋਈ ਰਿਸ਼ਤੇਦਾਰ ਕਿਸੇ ਦੀ ਸਹੁੰ ਨਹੀਂ ਚੁੱਕ ਸਕਦਾ। ਮੈਂ ਮੈਂ ਸਾਡੇ ਲਾਗੇ ਰਾਜਕੁਮਾਰ ਜੀ ਬੈਠੇ ਆ, ਤੁਹਾਨੂੰ ਕਲੀਅਰ ਕਰਨਗੇ ਕਿ ਉਹ ਰਿਸ਼ਤੇਦਾਰੀ ਕੀ ਆ। ਗੁੱਡੂ ਦੀ ਗੱਲ ਕਰ ਰਹੇ ਸੀਗੇ ਵੀ ਅਸੀਂ ਸਪੋਰਟ ਕਰ ਰਹੇ ਹਾਂ, ਬਿਲਕੁਲ ਠੋਕ ਕੇ ਸਪੋਰਟ ਕਰ ਰਹੇ ਹਾਂ ਰਾਜਕੁਮਾਰ ਰਾਜੂ ਦੀ। ਉਹ ਗਲਤ ਨਹੀਂ ਹੈਗਾ। ਜਿਸ ਬੰਦੇ ਦੀ ਗੱਲ ਕਰਦੇ, ਪਹਿਲਾਂ ਪਤਾ ਤੇ ਕਰ ਲਓ ਉਹਦੀ ਜ਼ਮਾਨਤ ਕਿਹਨੇ ਦਿੱਤੀ ਸੀਗੀ। ਪਹਿਲਾਂ ਇਹ ਵੀ ਪਤਾ ਕਰ ਲਓ ਉਹਨੂੰ ਛਡਾਉਣ ਵਾਸਤੇ ਕਿਹਦਾ ਕਿਹਦਾ ਫੋਨ ਗਿਆ ਸੀ। ਅੱਜ ਤੁਸੀਂ ਸਾਡੇ ਤੇ ਇਲਜ਼ਾਮ ਲਾ ਰਹੇ ਹੋ। ਸੋ ਮੈਂ ਗੱਲ ਕਹਿਣਾ ਚਾਹੁੰਦਾ, ਤੱਥਾਂ ਦੇ ਆਧਾਰ ਤੇ ਗੱਲ ਕਰੀਏ, ਅਸੀਂ ਕੋਈ ਇਹ ਮੰਡੀ 'ਚ ਨਹੀਂ ਬੈਠੇ। ਸੋ ਗੱਲ ਆ ਵੀ ਅਸੀਂ ਸਿਰਫ ਤੇ ਸਿਰਫ ਬਟਾਲੇ ਸ਼ਹਿਰ ਦੀ ਤਰੱਕੀ ਤੇ ਬਟਾਲੇ ਸ਼ਹਿਰ 'ਚ ਨਸ਼ਾ ਮੁਕਤ ਕਰਨ ਵਾਸਤੇ ਜੇ ਸਰਕਾਰ ਪਹਿਲ ਕਰੇਗੀ, ਅਸੀਂ ਉਹਦੇ ਨਾਲ ਆ, ਪੁਲਿਸ ਦੇ ਨਾਲ ਆ।
ਤੇ ਰਿਸ਼ਤੇਦਾਰ ਵੱਲੋਂ ਕਿਸੇ ਵੱਲੋਂ ਆਖਿਆ ਵਾ। ਉੱਥੇ ਕੋਈ ਨਾ ਕੋਈ ਕਿਸੇ ਦਾ ਰਿਸ਼ਤੇਦਾਰ ਆ। ਗਾਂਧੀ ਕੈਂਪ 'ਚ ਇੱਕੋ ਹੀ ਬਰਾਦਰੀ ਆ ਜ਼ਿਆਦਾ, ਉਹ ਕੋਈ ਨਾ ਕੋਈ ਉੱਥੇ ਰਿਸ਼ਤੇਦਾਰ ਆ ਕਿਸੇ ਦਾ। ਉਹਦੇ ਵਿੱਚ ਜਿਹੜੇ ਮੈਨੂੰ ਵੱਲੋਂ ਕਹਿੰਦੇ ਪਏ ਮੇਰਾ ਰਿਸ਼ਤੇਦਾਰ ਆ, ਉਹ ਆਮ ਆਦਮੀ ਪਾਰਟੀ ਦੇ ਮੇਨ ਬੰਦੇ ਨੇ ਜਿਹੜੇ ਕੈਂਪ ਦੇ ਵਿੱਚ ਦੋ, ਤੇ ਉਹਨਾਂ ਵੀ ਉਹਨਾਂ ਦਾ ਰਿਸ਼ਤੇਦਾਰ ਆ। ਉਹ ਉਹਨਾਂ ਹੀ ਰਿਸ਼ਤੇਦਾਰ ਉਹਨਾਂ ਦਾ ਜਿਹੜਾ ਮੇਨ ਆਮ ਆਦਮੀ ਪਾਰਟੀ ਤੇ ਉਹਨਾਂ ਦਾ ਉਹ ਬੰਦਾ ਵਾ। ਉਹਦੀ ਪੁੱਛੋ ਅੱਥੋਂ ਸਭ। ਅ, ਬਿੱਟੂ ਭਾਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤਾਂ ਤੁਸੀਂ ਬੜੀ ਸੱਚਾਈ ਨਾਲ ਚੱਲਦੇ ਪਿਓ, ਸਭ ਤੋਂ ਵੱਡੀ ਸੱਚਾਈ ਇੱਕੋ ਹੀ ਹੈ ਕਿ ਉਹ ਪਤਾ ਕਰੋ ਕਿ ਉਹਦੀ ਜ਼ਮਾਨਤ ਕਿਹਨੇ ਦਿੱਤੀ ਦੀ ਹੈ। ਜੇ ਮੈਂ ਉਹਦੀ ਜ਼ਮਾਨਤ ਦਿੱਤੀ ਹੋਏਗੀ ਤੇ ਮੇਰੇ ਤੇ ਪਰਚਾ ਕਰੋ, ਤੇ ਜੇ ਉਹਦੀ ਜ਼ਮਾਨਤ ਹੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਦਿੱਤੀ ਹੋਏਗੀ ਤੇ ਫੇਰ ਕੀ ਕਰੋਗੇ? ਜੇ ਤੁਹਾਡੇ ਜੇ ਹੈ ਨਾ ਹੁਣ ਜੁਰਤ, ਤੇ ਉਹਦਾ ਪਤਾ ਕਰਕੇ ਦੱਸੋ ਕਿ ਆਮ ਆਦਮੀ ਪਾਰਟੀ ਦੀ ਜ਼ਮਾਨਤ ਦਿੱਤੀ ਦੀ ਹੈ ਕਿ ਨਹੀਂ ਹੋਇਆ ਉਹਦੀ ਸਾਜਨ ਦੀ।